ਉਹ ਦੇਖੋ ਕਟਿੰਗ ਹੋ ਰਹੀ ਹੈ। ਲਓ ਜੀ, ਉਹ ਕੱਟਤਾ ਬਾਈ ਜੀ ਨੇ ਤੇ ਨਾਲ ਦੀ ਨਾਲ ਆ ਵੇਖੋ ਤਿਆਰ ਹੈ ਜੀ। ਇਹ ਬੈਕ ਸਾਈਡ ਬਿਲਕੁਲ ਜੀ, ਮਤਲਬ ਬੁਕ ਬੁਕਰਮ ਵਾਂਗੂ ਕੰਮ ਕਰਦਾ ਜੀ ਇਹ।
ਬਣਨੀ। ਬਾਕੀ ਜਿਹੜਾ ਅੰਦਰ ਮਟੀਰੀਅਲ ਬੁਕਰਮ ਵਾਂਗੂ ਕੰਮ ਕਰਦਾ
ਲਓ ਜੀ, ਇਹ ਪ੍ਰੋਸੈਸ ਹੋ ਗਿਆ।
ਹੈ ਇਸ।
ਆਹ ਦੇਖੋ ਸਿਲਾਈ ਕਰ ਰਹੇ ਨੇ ਬਾਈ ਜੀ, ਇਹ ਸਾਰਾ ਪ੍ਰੋਸੈਸ ਇੱਥੇ ਸਿਲਾਈ ਦਾ ਹੁੰਦਾ ਹੈ।
ਹਾਂ
ਅੱਛਾ ਬਾਈ, ਅੱਡ ਅੱਡ ਸੈਕਸ਼ਨ ਲਾਏ ਹੋਏ ਨੇ ਨਾ, ਜਿੱਥੇ ਬ੍ਰਾਂਡਿੰਗ ਹੋਣੀ ਉੱਥੇ ਬ੍ਰਾਂਡਿੰਗ ਹੋਣੀ ਜਿੱਥੇ।
ਹਾਂ ਬਿਲਕੁਲ।
ਅੱਛਾ ਅੱਛਾ, ਲਓ ਜੀ, ਐਂਟੀ ਸਕਿਡ ਹੈ ਜੀ ਇਹ ਆਪਣਾ, ਮਤਲਬ ਤਿਲਕਦਾ ਨਹੀਂ ਜਦੋਂ ਆਪਾਂ ਜਾਂਦੇ ਆ ਨਾ ਜੀ ਕਿਤੇ, ਜਿਵੇਂ ਮੰਨ ਲਓ ਕਿਤੇ ਟਾਈਲਾਂ ਵਗੈਰਾ ਲੱਗੇ, ਤੁਹਾਨੂੰ ਇਸ ਤਰ੍ਹਾਂ ਦੇ ਮਿਲਣਗੇ ਸ਼ੂਜ਼।
ਹਾਂ,
ਇਹ ਰੈਡੀ ਹੋਏ ਪਏ ਨੇ ਤੇ ਪਹਿਲਾਂ ਆਪਾਂ ਤੁਹਾਨੂੰ ਪ੍ਰੋਸੈਸ ਦਿਖਾਉਣਾ ਕਿ ਬਣਦੇ ਕਿਵੇਂ ਨੇ ਸਾਰੇ।
ਅਜੇ ਇੱਥੋਂ ਜਿਹੜਾ ਫਸਟ ਐਂਡ ਸੈਕੰਡ ਕੋਟ ਜਿਹੜਾ ਕੋਟ ਸੀ ਕੈਮੀਕਲ ਦਾ, ਉਹ ਲੱਗ ਕੇ ਆ ਗਿਆ।
ਜੀ ਜੀ ਹਾਂਜੀ ਹਾਂਜੀ ਹਾਂਜੀ
ਫਿਰ ਅੱਗੇ ਇਹ ਇਹ ਪੇਸਟਿੰਗ ਕਰਨੀ ਇਹਨਾਂ ਨੇ।
ਹਾਂਜੀ। ਅੱਛਾ ਜੀ, ਇਹ ਜਿਹੜੀ ਆ ਮਸ਼ੀਨ ਆ ਇਹ ਚਿੱਲ ਕਰਦੀ ਹੈ ਨਾ ਜੀ?
ਹਾਂ, ਇੱਥੇ ਜਿਹੜੇ ਫੀਤੇ ਆਪਾਂ ਜਿਹੜੇ ਆਪਾਂ ਰਫਲੀ ਫੀਤੇ ਪਾਏ ਸੀ, ਉਹ ਇੱਥੇ ਆਪਾਂ ਬਾ- ਫੀਤੇ ਕੱਟ ਲੈਣੇ ਨੇ ਇੱਥੋਂ।
ਜੀ ਜੀ, ਆ ਲਓ ਜੀ, ਪੰਜ ਟਨ ਦਾ ਇਹਦੇ ਅੰਦਰ ਏਸੀ ਲੱਗਾ ਜੀ, ਪੂਰਾ ਠੰਡਾ ਕਰਕੇ ਸ਼ੂਜ਼ ਨੂੰ ਫਿਰ ਬਾਹਰ ਕੱਢਦਾ।
ਆਂਦਾ ਸੀ ਹੁੰਦਾ ਜਦ।
ਤੇ ਬਾਕੀ ਆ ਜਿਹੜੇ ਬਣ ਕੇ ਇਧਰੋਂ ਨਿਕਲੇ ਨੇ ਸਾਰੇ, ਇੱਧਰ ਢੇਰ ਲਾਇਆ ਤੁਸੀਂ ਆਹ ਵਾਲੇ।
ਹਾਂ ਬਿਲਕੁਲ ਬਿਲਕੁਲ, ਇਹਦੇ ਵਿੱਚੋਂ ਫਰਮ।
ਬਾਕੀ ਬਾਈ ਜੀ ਸਾਰੇ ਸ਼ੂਜ਼ ਤੁਹਾਡੇ ਸੋਹਣੇ ਨੇ, ਕਲਰ ਆ ਵੀ ਵਧੀਆ ਜੀ, ਆ ਵੀ ਸੋਹਣਾ ਕਲਰ ਹੈ ਜੀ।
ਹਾਂ ਬਿਲਕੁਲ
ਬਾਕੀ ਆਪੋ ਆਪਣੀ ਚੁਆਇਸ ਹੁੰਦੀ ਹੈ ਨਾ, ਕੋਈ ਕੋਈ ਜਿਹਾ।
ਬਿਲਕੁਲ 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 ਬਿਲਕੁਲ, ਕਿਸੇ ਨੂੰ
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ ਜੀ। ਤੇ ਆਪਾਂ ਖੜੇ ਹਾਂ ਇਸ ਟਾਈਮ ਸ਼ੂਜ਼ ਵਾਲੀ ਫੈਕਟਰੀ ਦੇ ਵਿੱਚ, ਜਿੱਥੇ ਤੁਹਾਨੂੰ ਸਪੋਰਟਸ ਸ਼ੂਜ਼, ਸਨੀਕਰ ਸ਼ੂਜ਼ ਹਰ ਇੱਕ ਤਰ੍ਹਾਂ ਦੇ ਲੇਡੀਜ਼ ਦੇ, ਜੈਂਟਸ ਦੇ ਮਿਲ ਜਾਣਗੇ ਤੇ ਹਰ ਇੱਕ ਸਾਈਜ਼ ਦੇ ਮਿਲਣਗੇ। ਸਭ ਤੋਂ ਪਹਿਲਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਕੀ ਪ੍ਰੋਸੈਸ ਹੈ, ਕਿਵੇਂ ਸਾਰੇ ਸ਼ੂਜ਼ ਬਣਦੇ ਨੇ, ਕੀ ਪ੍ਰਾਈਸਿੰਗ ਰਹੂਗੀ, ਹੋਲਸੇਲ ਤੇ ਕਿਵੇਂ ਆ, ਰਿਟੇਲ ਤੇ ਕਿਵੇਂ ਆ, ਸਾਰੀ ਗੱਲਬਾਤ ਕਰਦੇ ਹਾਂ। ਸਾਰਾ ਵਲੌਗ ਜ਼ਰੂਰ ਦੇਖਿਓ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਹੀ, ਬਹੁਤ ਵਧੀਆ
ਹਾਂਜੀ, ਹੋਰ ਵਧੀਆ ਚੱਲ ਰਿਹਾ ਜੀ?
ਜੀ, ਬਹੁਤ ਵਧੀਆ
ਹਾਂਜੀ, ਵਧੀਆ ਚਾਹੀਦਾ। ਤੇ ਸਾਰਾ ਅਸੀਂ ਆਣ ਕੇ ਤੁਹਾਡੇ ਸ਼ੂਜ਼ ਵਗੈਰਾ ਦੇਖੇ ਇੱਥੇ ਸਾਰੇ, ਬੜੀ ਵਧੀਆ ਮੈਨੂਫੈਕਚਰਿੰਗ ਇਹਦੇ, ਬੜੇ ਵਧੀਆ ਲੱਗ ਰਹੇ ਨੇ ਸਾਨੂੰ।
ਜੀ। ਜੀ
ਤੇ ਆਪਾਂ ਪ੍ਰੋਸੈਸ ਦਿਖਾਈਏ ਜੀ ਕਿਵੇਂ ਬਣਦੇ ਆ ਜੀ ਸਾਰਾ, ਹਨਾ ਜੀ?
ਬਿਲਕੁਲ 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 ਬਿਲਕੁਲ।
ਚਲੋ ਜੀ,
ਇਹ ਸੋਲ ਵਗੈਰਾ ਨੇ ਜਿਹੜੇ ਪਾਰਟਸ ਇਹਦੇ ਵਿੱਚ ਯੂਜ਼ ਹੁੰਦੇ ਨੇ।
ਹਾਂਜੀ, ਆ ਲਓ ਜੀ, ਆ ਆ ਸਾਰੇ ਤੁਹਾਨੂੰ ਇਸ ਤਰ੍ਹਾਂ ਦੇ ਮਿਲਣਗੇ ਸ਼ੂਜ਼, ਇਹ ਰੈਡੀ ਹੋਏ ਪਏ ਨੇ। ਤੇ ਪਹਿਲਾਂ ਆਪਾਂ ਤੁਹਾਨੂੰ ਪ੍ਰੋਸੈਸ ਦਿਖਾਉਣਾ ਕਿ ਬਣਦੇ ਕਿਵੇਂ ਨੇ ਸਾਰੇ।
ਬਿਲਕੁਲ।
ਤੇ ਸਟਾਰਟਿੰਗ ਫਸਟ ਸਟੈਪ ਤੋਂ ਲੈ ਕੇ ਲਾਸਟ ਸਟੈਪ ਬੜਾ ਇੰਟਰਸਟਿੰਗ ਰਹੂਗਾ ਜੀ, ਦੇਖਣ ਵਾਲਾ ਰਹੂਗਾ ਤੇ ਤੁਸੀਂ ਦੇਖਦੇ ਰਹੋ
ਜਿਹੜਾ ਅਸਲ 'ਚ ਸਾਰਿਆਂ ਤੋਂ ਪਹਿਲਾ ਸਟੈਪ ਆ, ਉਹ ਇੱਥੇ ਜਾ ਕੇ ਸ਼ੁ- ਸ਼ੁਰੂ ਹੁੰਦਾ।
ਜੀ। ਜੀ ਅੱਛਾ ਜੀ, ਆਹ ਦੇਖੋ ਜੀ, ਆਹ ਮਸ਼ੀਨ ਲੱਗੀ ਹੋਈ ਹੈ। ਬਾਈ ਜੀ ਕਹਿੰਦੇ ਫਸਟ ਸਟੈਪ ਜਿਹੜਾ ਸ਼ੂਜ਼ ਤਿਆਰ ਕਰਨ ਦਾ, ਬੂਟ ਤਿਆਰ ਕਰਨ ਦਾ, ਸਪੋਰਟਸ ਨੇ ਜਿਹੜੇ, ਐਵੇਂ ਸਟਾਰਟ ਹੁੰਦਾ ਜੀ।
ਇਹ ਇਦਾਂ ਥਾਂ, ਹਾਂ, ਇਹ ਥਾਨਾਂ ਦੇ ਵਿੱਚ ਕੱਪੜਾ ਆਉਂਦਾ। ਹਰ ਇੱਕ ਸੂਈ ਦੀ ਅਲੱਗ ਡਾਈ ਬਣੀ ਹੁੰਦੀ ਆ।
ਹਾਂਜੀ, ਦਿਖਾਓ ਜੀ। ਹਾਂਜੀ,
ਤੇ ਇੱਕ ਮਿੰਟ ਫੜਾਇਓਗੇ ਨਹੀਂ?
ਲਓ ਜੀ, ਆ ਚੈੱਕ ਕਰਾਉਣ ਲੱਗੇ ਨੇ ਬਾਈ ਜੀ, ਕਹਿੰਦੇ ਵੀ ਹਰੇਕ ਸ਼ੂਜ਼ ਦੀ ਡਾਈ ਹੁੰਦੀ ਹੈ ਅਲੱਗ-ਅਲੱਗ।
ਤੇ ਇਦਾਂ ਜਿਹੜਾ ਅੱਪਰ ਕੱਟਦਾ, ਜਿਵੇਂ ਲੇਡੀਜ਼ ਸੂਈ ਦਾ ਵਿਦਆਊਟ ਲੇਸ ਜਿਹੜਾ ਸੂਈ ਆ, ਉਹਦਾ ਐਵੇਂ ਅੱਪਰ ਸਟਾਰਟਿੰਗ ਇੱਥੋਂ ਹੁੰਦੀ ਆ। ਇਹ ਕੱਪੜਾ ਇਦਾਂ ਕੱਟ ਕੇ ਤਿਆਰ ਹੋ ਜਾਂਦਾ।
ਅੱਛਾ ਜੀ
ਹਾਲਾ ਕੋਈ ਲੇਡੀਜ਼ ਦੇ ਨੇ, ਜੈਂਟਸ ਦੇ ਨੇ, ਕੋਈ ਜਿੱਪੀ ਕੱਟਣੀ ਜਾਂ ਕੁਝ ਵੀ ਕੱਟਣਾ, ਤਾਂ ਪਹਿਲਾਂ ਇਹ ਡਾਈਜ਼ ਬਣੀ ਹੋਏ ਨੇ ਕਲਿੱਕਰ ਦੇ ਨਾਲ, ਮਤਲਬ ਉਹਦੇ ਉੱਪਰ ਵੇਟ ਦਿੱਤਾ ਜਾਂਦਾ, ਪ੍ਰੋਪਰ ਕਟਿੰਗ ਹੋ ਜਾਂਦੀ ਹੈ।
ਜੀ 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 ਅੱਛਾ ਜੀ, ਇਹ ਪ੍ਰੋਪਰ ਕਟਿੰਗ ਹੋ ਜਾਂਦੀ ਹੈ। ਅੱਛਾ ਬਾਈ, ਜਿਹੜੇ ਆਹ ਬਣਿਆ ਹੋਇਆ ਹੈ ਨਾ ਉੱਪਰਲਾ ਹਿੱਸਾ ਸ਼ੂਜ਼ ਦਾ, ਇਹ ਵਿਦਆਊਟ ਲੇਸਿਸ ਵਾਲੇ ਦਾ ਬਣਿਆ ਹੋਇਆ ਨਾ ਜੀ?
ਹਾਂਜੀ, ਇਹ ਵਿਦਆਊਟ ਲੇਸ ਹੈ,
ਲਓ ਜੀ, ਇਹ ਵਿਦਆਊਟ ਲੇਸਿਸ ਨੇ ਤੇ ਕਲਰ ਬਹੁਤ ਪਿਆਰਾ, ਇਹ ਲੇਡੀਜ਼ ਦੇ ਪਾਉਣ ਵਾਲਾ ਕਲਰ।
ਲੇਡੀਜ਼ ਲੇਡੀਜ਼ ਦਾ ਪਾਉਣਾ। ਹਾਂਜੀ
ਹਾਂਜੀ, ਤੇ ਇਹ ਸਪੋਰਟ ਸ਼ੂਜ਼ ਬਣਨਗੇ। ਇਹ ਹੈਗਾ ਪਹਿਲਾ ਸਟੈਪ। ਆ ਦੇਖੋ ਮਸ਼ੀਨ ਚਲਾ ਰਹੇ ਨੇ ਬਾਈ, ਆਪਰੇਟ ਕਰ ਰਹੇ ਨੇ। ਉਹ ਦੇਖੋ ਕਟਿੰਗ ਹੋ ਰਹੀ ਹੈ। ਲਓ ਜੀ, ਉਹ ਕੱਟਤਾ ਬਾਈ ਜੀ ਨੇ ਤੇ ਨਾਲ ਦੀ ਨਾਲ ਆ ਵੇਖੋ ਤਿਆਰ ਹੈ ਜੀ। ਇਹ ਬੈਕ ਸਾਈਡ ਤਿਆਰ ਹੋ ਗਈ ਹੈ ਨਾ ਜੀ ਸ਼ੂਜ਼ ਦੀ।
ਹਾਂਜੀ, ਜਿਹੜੀ ਗੱਦੀ ਲੱਗਦੀ ਹੈ ਪਿੱਛੇ।
ਲਓ ਜੀ, ਇਹ ਤੇ ਆ ਫੇਰ ਅਗਲਾ ਹਿੱਸਾ ਤਿਆਰ ਹੋ ਗਿਆ ਜੀ, ਆਹ ਦੇਖੋ। ਲਓ ਜੀ, ਤੇ ਹੁਣ ਆਪਾਂ ਦੇਖੀਏ ਵੀਰ ਜੀ ਇਸ ਤੋਂ ਅਗਲਾ ਪ੍ਰੋਸੈਸ ਜੀ।
ਅ- ਅਗਲਾ ਪ੍ਰੋਸੈਸ ਹੁੰਦਾ ਤੇ ਲੋਗੋ ਲੱਗਦਾ ਇਹਦੇ ਉੱਪਰ, ਬ੍ਰਾਂਡਿੰਗ ਹੁੰਦੀ ਹੈ ਜਿਹੜੀ ਆਪਣੀ।
ਅੱਛਾ ਅੱਛਾ ਜੀ, ਨੈਕਸਟ ਬਾਈ ਜੀ ਕਹਿੰਦੇ ਵੀ ਇਹਦੇ ਉੱਪਰ ਜਿਹੜੇ ਬ੍ਰਾਂਡਿੰਗ ਦਾ ਜਿਹੜਾ ਇਹਨਾਂ ਦਾ ਲੋਗੋ ਉਹ ਲਗਾਉਂਦੇ ਨੇ।
ਤੇ ਉਹ ਦੇਖਦੇ ਹਾਂ ਜੀ।
ਤੇ ਇਹ ਬ੍ਰਾਂਡਿੰਗ ਤੋਂ ਪਹਿਲਾਂ ਇੱਕ ਬ- ਮਤਲਬ ਪਿੰਗ ਪੋਂਗ ਲੱਗਦੀ ਹੈ, ਜਿਹੜਾ ਬੂਟ ਨੂੰ ਮਤਲਬ ਜਿਹੜਾ ਆਪਾਂ ਪੱਤਾ ਜਿਹੜਾ ਆਪਾਂ ਦੇਖਿਆ ਕੱਟਿਆ ਹੋਇਆ, ਤਾਂ ਉਹ ਖੜ ਖੜਤ ਹੋ ਜਾਂਦੀ ਹੈ, ਜਿਵੇਂ ਆਪਾਂ ਬੁਕਰਮ ਪਾਉਂਦੇ ਹੁੰਦੇ ਆ ਕਫਾਂ 'ਚ ਜਾਂ ਕਾਲਰ 'ਚ ਬੁਕਰਮ ਪਈ ਹੁੰਦੀ ਹੈ।
ਅੱਛਾ ਜੀ। ਹੂੰ ਜੀ ਜੀ ਅੱਛਾ ਜੀ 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 ਖਿਲਾਰਨ ਵਾਸਤੇ ਜੀ ਇਹਨੂੰ ਕੱਪੜੇ ਨੂੰ ਢਿਲਕਣਾ ਬਣ ਜਿਹੜਾ ਹੁੰਦਾ ਜੀ।
ਹਾਂ, ਜਿਹੜਾ ਮਤਲਬ ਖੜਤ ਬਣ ਜਾਂਦੀ ਹੈ। ਹਾਂ ਹਾਂ, ਇਦਾਂ ਦੇ ਇਹ ਪੀਸ ਲੱਗੇ ਹੋਏ ਨੇ।
ਦੇਖੋ ਜੀ।
ਆ ਦੇਖੋ, ਇਹ ਹੀਟ ਮਸ਼ੀਨ ਨੇ ਆਪਣਾ ਇਹ ਲੱਗਿਆ ਹੋਇਆ ਫੜਾ ਦਿਓ।
ਹੂੰ ਜੀ ਜੀ ਲਓ ਜੀ, ਇਹ ਬਾਈ ਜੀ ਕਹਿੰਦੇ ਵੀ ਇੱਥੇ ਹੀਟ ਕਰਕੇ ਲਾ ਦਿੰਦੇ ਨੇ।
ਆ ਦੇਖੋ, ਇਹ ਇਦਾਂ ਇਦਾਂ ਹੀਟ ਨਾਲ ਪ੍ਰੈਸ ਨੂੰ ਹੋ ਕੇ ਇਹ ਲੱਗ ਜਾਂਦਾ, ਤਾਂ ਇਹਦੀ ਜਿਹੜੀ ਇੱਥੋਂ ਕੱਪ ਕੱਪ ਇੱਥੋਂ ਸਟਾਰਟ ਹੋ ਜਾਂਦੀ ਵੀ ਖੜਤ ਬਣਨੀ।
ਬਿਲਕੁਲ ਜੀ, ਬਿਲਕੁਲ ਜੀ, ਮਤਲਬ ਬੁਕ ਬੁਕਰਮ ਵਾਂਗੂ ਕੰਮ ਕਰਦਾ ਜੀ ਇਹ।
ਬਾਕੀ ਜਿਹੜਾ ਅੰਦਰ ਮਟੀਰੀਅਲ ਬੁਕਰਮ ਵਾਂਗੂ ਕੰਮ ਕਰਦਾ।
ਲਓ ਜੀ, ਇਹ ਪ੍ਰੋਸੈਸ ਹੋ ਗਿਆ ਜੀ। ਨੈਕਸਟ ਇਸ ਤੋਂ ਅੱਗੇ ਜੀ।
ਹਾਂ, ਇਸ ਤੋਂ ਅੱਗੇ ਸਟੈਪ ਆ ਜਾਂਦਾ, ਇਹਦੇ ਉੱਪਰ ਮਤਲਬ ਬ੍ਰਾਂਡਿੰਗ ਹੁੰਦੀ ਹੈ।
ਠੀਕ ਹੈ ਜੀ। ਅੱਛਾ ਜੀ, ਲਓ ਜੀ, ਆ ਬ੍ਰਾਂਡਿੰਗ ਦਿਖਾਓ ਜੀ ਤੇ ਨੇੜੋਂ ਦਿਖਾ ਦੇ ਬਾਈ।
ਕਰੀ ਸਟਾਰਟ,
ਆਹ ਕਰ ਰਹੇ ਨੇ ਬਾਈ ਜੀ,
ਲਾ ਕੇ ਦਿਖਾ ਦੇ।
ਸਡਬਰੀ ਨਾਮ ਹੈ ਜੀ ਇਹਨਾਂ ਦੇ ਬ੍ਰਾਂਡ ਦਾ।
ਇਹ ਜਿਹੜਾ ਜੀਬੀ ਤੇ ਲੋਗੋ ਲੱਗਿਆ ਹੋਇਆ, ਇਹ ਲੱਗਿਆ ਦਿਖਾ ਉਹਨਾਂ ਨੇ ਤੇ
ਹਾਂਜੀ ਹਾਂਜੀ ਹਾਂ ਜੀ, ਹੁਣ ਲਾਉਣ ਲੱਗੇ ਨੇ ਬਾਈ ਜੀ। ਇਹ ਆ ਦੇਖੋ ਜੀ, ਲਓ ਜੀ, ਮਸ਼ੀਨ ਬਾਈ ਜੀ ਨੇ ਕਰਤੀ ਸਟਾਰਟ ਤੇ ਆ ਚੱਕੋ ਜੀ, ਐਸ ਫੋਰ ਸਡਬਰੀ ਹੈ ਜੀ।
ਜੀ,
ਠੀਕ ਹੈ ਜੀ, ਲਓ ਜੀ, ਕਰੋ ਚੈੱਕ। ਆ ਚੱਕੋ ਜੀ, ਲੱਗ ਗਿਆ ਲੋਗੋ, ਬ੍ਰਾਂਡ ਬਣ ਗਿਆ ਜੀ। ਠੀਕ ਹੈ ਜੀ, ਠੀਕ ਹੈ ਜੀ।
ਤਾਂ ਇਹ ਪੱਤੇ ਦੇ ਉੱਪਰ ਲੋਗੋ ਲੱਗ ਜਾਂਦਾ ਉਸ ਤੋਂ ਬਾਅਦ।
ਲਓ ਜੀ, ਇਹ ਹੈਗਾ ਨੈਕਸਟ ਸਟੈਪ। ਬੜਾ ਮਜ਼ੇਦਾਰ ਵਲੌਗ ਹੈ ਜੀ, ਕਿਉਂਕਿ ਜਿਹੜੇ ਬੰਦੇ ਮੈਨੂੰ ਪਤਾ ਦਿਲਚਸਪੀ ਰੱਖਦੇ ਆ ਕਿਹੜੀਆਂ ਜਾਂ ਕਿਵੇਂ ਮੈਨੂਫੈਕਚਰ ਹੁੰਦੀਆਂ ਨੇ, ਉਹ ਜ਼ਰੂਰ ਸਾਰਾ ਦੇਖਣਗੇ। ਵੈਸੇ ਤਾਂ ਸਾਰਿਆਂ ਦੇ ਦੇਖਣ ਵਾਲਾ ਜੀ, ਕਿਉਂਕਿ ਆਪਾਂ ਰੇਟ ਵੀ ਦੱਸਣੇ ਨੇ ਤੇ ਜੇ ਸ਼ੂਜ਼ ਦੀ ਜਿਹੜੀ ਵੈਰਾਈਟੀ ਹੈ ਉਹ ਵੀ ਦਿਖਾਉਣੀ ਹੈ ਜੀ ਐਂਡ ਤੱਕ।
ਬਿਲਕੁਲ, ਬਸ ਬਸ। ਉਸ ਉਸ ਤੋਂ ਜਿਹੜਾ ਅਗਲਾ ਪਾਰਟ ਆ ਉਹ ਅਸੀਂ ਉੱਪਰ ਰੱਖਿਆ ਜਿਹੜਾ ਸਿਲਾਈ ਦਾ।
ਅੱਛਾ ਜੀ, ਅੱਛਾ ਜੀ, ਅਪਸਟੇਅਰ ਜਾਂਦੇ ਆ ਜੀ, ਸਿਲਾਈ ਦੇਖਦੇ ਆ ਕਿਵੇਂ ਹੁੰਦੀ ਹੈ।
ਹਾਂਜੀ,
ਇਸ ਤੋਂ ਅਗਲਾ ਸਟੈਪ ਜਿਹੜਾ ਸਟੈਪ ਸਿਲਾਈ ਦਾ ਜੀ।
ਸਿਲਾਈ ਦਾ ਬਿਲਕੁਲ ਆਪਾਂ ਉੱਪਰਲੇ ਹਿੱਸੇ ਦੀ ਜਿਹੜੀ ਸਿਲਾਈ ਆ ਪ੍ਰੋਪਰ ਸਾਰਾ ਬਣ ਕੇ ਇੱਥੇ ਰੈਡੀ ਹੋ ਜਾਂਦਾ।
ਠੀਕ ਹੈ, ਉੱਪਰਲੇ ਹਿੱਸੇ ਦੀ। ਜੀ ਜੀ ਠੀਕ ਹੈ ਜੀ। ਲਓ ਜੀ ਬਾਈ, ਇੱਕ ਵਾਰੀ ਐਡਰੈਸ ਦੱਸ ਦਿਓ ਜੀ ਆਪਣਾ ਹੈ।
ਐਡਰੈਸ ਆਪਣਾ ਧੂਰੀ ਤੋਂ ਬਰਨਾਲਾ ਰੋਡ, ਪਿੰਡ ਸੁਲਤਾਨਪੁਰ ਪੈ ਜਾਂਦਾ ਜੀ।
ਅੱਛਾ ਜੀ, ਧੂਰੀ ਤੋਂ ਬਰਨਾਲਾ ਰੋਡ, ਪਿੰਡ ਸੁਲਤਾਨਪੁਰ।
ਜੀ
ਲਓ ਜੀ, ਆਹ ਹੈਗਾ ਅਗਲਾ ਸਟੈਪ ਜੀ, ਇੱਥੇ ਸਿਲਾਈ ਕੀਤੀ ਜਾ ਰਹੀ ਹੈ, ਦੇਖੋ ਬਾਈ ਨੇੜੋਂ। ਲਓ ਕਰੋ ਚੈੱਕ ਜੀ, ਇਹ ਉੱਪਰਲਾ ਹਿੱਸਾ ਆ ਤਿਆਰ ਹੈ ਬਾਈ ਜੀ।
ਬਿਲਕੁਲ, ਇਹ ਹਲੇ ਅਧੂਰਾ ਹੀ ਤਿਆਰ ਆ। ਜਿਹੜਾ ਆਪਾਂ ਪਹਿਲਾਂ ਬਣਿਆ ਹੋਇਆ ਦੇਖਿਆ ਆਪਾਂ ਉੱਥੇ, ਤਾਂ ਇਹ ਚੀਜ਼ ਸੀ ਉਹ।
ਅੱਛਾ ਜੀ, ਹੂੰ ਹੂੰ ਅੱਛਾ ਜੀ
ਤਾਂ ਜਿਵੇਂ ਪਹਿਲਾਂ ਆਪਾਂ ਉੱਥੇ ਦੇਖ ਕੇ ਆਏ ਆ, ਬੁਕਰਮ ਲੱਗੀ ਹੋਈ ਆ, ਤਾਂ ਇਹਦੇ ਉੱਪਰ ਐਵੇਂ ਫੋਮ ਲਾਈ ਜਾਂਦੀ ਆ।
ਜੀ ਜੀ ਹਾਂ ਜੀ ਹਾਂ
ਨੱਬੇ ਪਰਸੈਂਟ ਲੋਕੀ ਜਿਹੜੀ ਫੋਮ ਲਾਉਂਦੀ ਹੈ, ਤਾਂ ਇਹਦੀ ਸੌਫਟਨੈਸ ਨਹੀਂ ਬਣਦੀ ਅੰਦਰ।
ਜੀ ਜੀ ਅੱਛਾ ਜੀ,
ਜਦੋਂ ਆਪਾਂ ਪੈਰ ਪੈਂਦਾ ਤਾਂ ਇਹ ਸੌਫਟਨੈਸ ਪੂਰੀ, ਆਪਾਂ ਚਾਰ ਐਮ ਐਮ ਦੀ ਫੋਮ ਲਾਈ ਹੋਈ ਆਲਮੋਸਟ।
ਬਿਲਕੁਲ ਜੀ, ਹੂੰ ਜੀ ਜੀ ਲਓ ਜੀ,
ਤਾਂ ਇਹ ਇੱਥੋਂ ਬਾਅਦ ਇਹ ਸਿਲਾਈ ਹੋ ਜਾਂਦਾ ਸਾਰਾ, ਫਿਰ ਇਹ ਕੱਪ ਬਣਦਾ, ਕੱਪ ਤੋਂ ਬਾਅਦ ਜੀਬੀ ਲੱਗਣੀ ਆ, ਫੀਤੇ ਪੈਣ ਲਈ ਗਲੀਆਂ ਨਿਕਲਣੀਆਂ ਨੇ।
ਓਕੇ ਜੀ। ਅੱਛਾ ਜੀ, ਅੱਛਾ ਜੀ, ਇਹ ਹੁਣ ਆ ਸਿਲਾਈ ਵਾਸਤੇ ਹੈ ਜੀ ਇੱਥੇ।
ਇਹ ਸਿਲਾਈ ਹੈ ਇਸ।
ਆਹ ਦੇਖੋ ਸਿਲਾਈ ਕਰ ਰਹੇ ਨੇ ਬਾਈ ਜੀ, ਇਹ ਸਾਰਾ ਪ੍ਰੋਸੈਸ ਇੱਥੇ ਸਿਲਾਈ ਦਾ ਹੁੰਦਾ ਹੈ।
ਹਾਂ
ਅੱਛਾ ਬਾਈ, ਅੱਡ ਅੱਡ ਸੈਕਸ਼ਨ ਲਾਏ ਹੋਏ ਨੇ ਨਾ, ਜਿੱਥੇ ਬ੍ਰਾਂਡਿੰਗ ਹੋਣੀ ਉੱਥੇ ਬ੍ਰਾਂਡਿੰਗ ਹੋਣੀ, ਜਿੱਥੇ ਸਿਲਾਈ ਉੱਥੇ ਸਿਲਾਈ।
ਹਾਂ ਬਿਲਕੁਲ, ਉੱਥੇ ਸਿਲਾਈ ਹੋਣੀ, ਠੀਕ ਹੈ।
ਠੀਕ ਹੈ ਜੀ। ਉਸ ਤੋਂ ਅੱਗੇ ਬਾਈ ਜੀ।
ਜਿੱਦਾਂ ਉੱਥੇ ਕੱਪ ਬਣ ਗਿਆ ਸੀ, ਕੱਪ ਬਣਨ ਤੋਂ ਬਾਅਦ ਫਿਰ ਇਹਦੇ ਵਿੱਚ ਐਵੇਂ ਫੋਮ ਸਿਲਾਈ ਉਹਨਾਂ ਨੇ ਕਰਤੀ, ਸਿਲਾਈ ਤੋਂ ਬਾਅਦ ਇਹ ਫੋਮ ਪੈ ਜਾਂਦੀ ਹੈ ਜਿਹੜਾ ਬਣਾ ਬੈਕ ਸਾਈਡ ਤੇ, ਤਾਂ ਕਿ ਆਪਾਂ ਨੂੰ ਜਿਹੜਾ ਹਾਰਡਨੈਸ ਫੀਲ ਨਾ ਹੋਵੇ, ਰਿਲੈਕਸ ਫੀਲ ਹੋਵੇ।
ਹੂੰ ਜੀ ਅੱਛਾ, ਬੈਕ ਸਾਈਡ ਤੇ, ਬਿਲਕੁਲ ਜੀ, ਰਿਲੈਕਸ ਫੀਲ ਹੋਵੇ। ਬਿਲਕੁਲ ਜੀ।
ਤੇ ਫਿਰ ਉੱਪਰ ਜਿਹੜੀ ਫੋਮ ਐਵੇਂ ਮੁੜ ਕੇ ਪਿੱਛੇ ਆ ਕੇ ਇੱਥੇ ਆ ਕੱਪ ਬਣ ਗਿਆ।
ਅੱਛਾ ਜੀ, ਲਓ ਜੀ, ਵੀ ਗ੍ਰਿਪ ਬਣ ਗਿਆ, ਕੱਪੜਾ ਅੰਦਰ ਨੂੰ ਨਾ ਜਾਵੇ, ਹਨਾ ਜੀ। ਨਾਲੇ ਤਾਂ ਬੁਕਰਮ ਦਾ ਸਹਾਰਾ ਹੋਇਆ ਜਿਹੜੀ ਦਾ, ਨਾਲੇ ਜਿਹੜੀ ਆ ਤੁਸੀਂ ਫੋਮ ਲਾਈ ਆ ਦੇਖੋ।
ਹਾਂ ਬਿਲਕੁਲ, ਹਾਂਜੀ ਹਾਂ, ਫੋਮ ਲਾਈ ਆ। ਇਹਦੇ ਵਿੱਚ ਹਾਰਡ ਪਾਉਣ ਲਈ ਇੱਕ ਅੱਡਾ ਪੈਂਦਾ ਹੁੰਦਾ, ਅਹ ਗੱਤੇ ਦਾ ਹੁੰਦਾ ਉਹ, ਕਾਫੀ ਹਾਰਡ ਹੁੰਦਾ, ਮਤਲਬ ਅਹ ਭਿੱਜਣ ਵਾਲਾ ਨਹੀਂ ਹੁੰਦਾ ਵੀ।
ਬਿਲਕੁਲ ਜੀ। ਅੱਛਾ ਅੱਛਾ ਜੀ। ਹਾਂਜੀ, ਵਾਟਰਪ੍ਰੂਫ ਕਹਿ ਲਓ।
ਹਾਂ ਸੀ ਇਦਾਂ ਦਾ ਹੁੰਦਾ, ਵਾਟਰਪ੍ਰੂਫ ਹੁੰਦਾ।
ਹਾਂਜੀ ਹਾਂਜੀ ਜੀ।
ਇਹ ਹਾਰਡ ਹਾਰਡਨੈਸ ਪੈਂਦੀ ਹੈ, ਹਾਰਡ ਇਹਦੇ ਨਾਲ ਖੜਤ ਬਣ ਜਾਂਦੀ ਆ। ਖੜਤ ਤੋਂ ਬਾਅਦ, ਹਾਂ ਬਿਲ- ਬਿਲਕੁਲ।
ਹਾਂ, ਆ ਜਿਵੇਂ ਆ ਡਿਜ਼ਾਈਨ ਬਣ ਗਿਆ ਗੋਲ, ਹਨਾ ਜੀ? ਆਹ ਦੇਖੋ,
ਫਿਰ ਇਹਦੀ ਜਿਹੜੀ ਆ ਸੌਫਟਨੈਸ ਦੇਣ ਲਈ ਵੀ ਬੱਚ- ਬੰਦੇ ਨੂੰ ਇਹਦੇ ਇਹਦੇ ਹਾਰਡਨੈਸ ਨਾ ਫੀਲ ਹੋਵੇ, ਤਾਂ ਇਹਦੇ ਉੱਪਰ ਫੋਮ ਲੱਗ ਜਾਂਦੀ ਹੈ।
ਵੱਜੇ ਨਾ, ਹਾਂਜੀ। ਠੀਕ ਹੈ ਜੀ, ਜਿਹੜੀ ਆ ਤੁਸੀਂ ਲਗਾਈ ਹੋਈ ਦਿਖਾ ਰਹੇ ਹੋ।
ਬਿਲਕੁਲ ਬਿਲਕੁਲ, ਇਦਾਂ ਕੱਪ ਬਣ ਜਾਂਦਾ ਫਿਰ ਇਹ।
ਠੀਕ ਠੀਕ ਹੈ ਬਾਈ, ਠੀਕ ਹੈ ਜੀ।
ਜੀ
ਬਾਈ ਜੀ, ਇੱਕ ਸ਼ੂਜ਼ ਨੂੰ ਕਹੀਏ ਵੀ ਕਿੰਨੇ, ਮੈਨੂੰ ਲੱਗਦਾ ਵੀ ਦਸ ਬਾਰਾਂ ਸਟੈਪ ਕ੍ਰਾਸ ਕਰਕੇ ਫਿਰ ਜਾਣਾ ਪੈਂਦਾ, ਹਨਾ ਜੀ?
ਬਿਲਕੁਲ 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 ਬਿਲਕੁਲ, ਦਸ ਬਾਰਾਂ ਸਟੈਪ ਨੇ।
ਹੈ ਤੇ ਥੋੜਾ ਜਿਹਾ ਪ੍ਰੋਸੈਸ ਟਾਈਮ ਕੰਜ਼ਿਊਮਿੰਗ ਹੈ ਨਾ ਜੀ ਤੁਹਾਡੇ ਵਾਸਤੇ, ਤੇ ਮਿਹਨਤ ਵੀ ਬਹੁਤ ਇਹਦੇ ਵਿੱਚ ਬਾਈ ਜੀ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹਾਂ ਜੀ, ਤੇ ਲਓ ਜੀ, ਇੱਥੇ ਸੀਨ ਲੱਗਦੀ ਹੈ ਤੇ ਨਾਲੇ ਬੈਕ ਸਾਈਡ ਤੇ ਜਿਹੜਾ ਇਹ ਪਫੀ ਜਿਹੜਾ ਉਹ ਤੁਹਾਨੂੰ ਵੇਖਿਆ ਜੀ, ਇੱਕ ਫੈਬਰਿਕ ਵਿੱਚ ਉਹ ਪਾਉਂਦੇ ਨੇ, ਗੱਦਾ ਕਹਿ ਲਓ ਵਿੱਚ ਗੱਦੀ। ਤੇ ਹੁਣ ਅਗਲਾ ਸਟੈਪ ਜਿਹੜਾ ਉਹ ਦੇਖਦੇ ਆ ਜੀ, ਕੀ ਕਹਿੰਦੇ ਨੇ ਬਾਈ ਜੀ।
ਹਾਂ, ਜਿਹੜਾ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਬ- ਉਸ ਤੋਂ ਪਹਿਲਾਂ, ਚਲੋ ਆਪਾਂ ਪੇਸਟਿੰਗ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਸੋਲ ਦਿਖਾ ਦਿੰਦਾ।
ਹਾਂਜੀ,
ਸੋਲ ਦੀ ਜਿਹੜੀ ਕੁਆਲਿਟੀ ਆ, ਉਹ ਵੀ ਆਪਣੀ ਆ ਦੇਖੋ, ਬਹੁਤ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਦਾ ਆਪਾਂ ਸੋਲ ਆ ਜਿਹੜਾ ਯੂਜ਼ ਕਰਦੇ ਹਾਂ।
ਅੱਛਾ ਜੀ, ਲਓ ਜੀ, ਕਰੋ ਚੈੱਕ। ਹੂੰ, ਲਓ ਜੀ,
ਹਾਂ, ਤੇ ਇਹਦੇ ਬ- ਇੱਕ ਇੱਕ ਦੋ ਚੀਜ਼ਾਂ ਹੋਰ ਦਿਖਾਉਂਦੇ ਆ। ਆਹ ਦੇਖੋ,
ਲਓ ਜੀ, ਆ ਆ ਗਿਆ ਸੋਲ ਜੀ ਇਹਨਾਂ ਦਾ।
ਜਿੱਦਾਂ ਮਤਲਬ ਆਪਾਂ ਸਿੰਗਲ ਸੋਲ, ਲੋਕੀ ਇਹ- ਇਹਦਾ ਜਿਹੜਾ ਡਬਲ ਸੋਲ ਕਹਿੰਦੇ ਨੇ, ਕਲਰ ਕਰਕੇ ਹੀ ਬਣਾ ਦਿੰਦੇ ਨੇ।
ਹਾਂਜੀ ਹਾਂਜੀ ਹਾਂ।
ਆਪਣਾ ਬਕਾਇਦਾ ਉੱਪਰ ਅਹ, ਜਿਹੜੀ ਇਹਨੂੰ ਫਾਈਲੋਨ ਸੋਲ ਕਿਹਾ ਜਾਂਦਾ।
ਅੱਛਾ ਜੀ,
ਫਾਈਲੋਨ ਦਾ ਨੀਚੇ ਬਕਾਇਦਾ ਟੀਪੀਆਰ ਹੁੰਦਾ, ਜਿਹਦੇ ਵਿੱਚ ਸਕਿਪ ਨਹੀਂ ਕਰਦਾ ਪੈਰ।
ਅੱਛਾ ਅੱਛਾ। ਲਓ ਜੀ, ਐਂਟੀ ਸਕਿਡ ਹੈ ਜੀ ਇਹ ਆਪਣਾ, ਮਤਲਬ ਤਿਲਕਦਾ ਨਹੀਂ ਜਦੋਂ ਆਪਾਂ ਜਾਂਦੇ ਆ ਨਾ ਜੀ ਕਿਤੇ, ਜਿਵੇਂ ਮੰਨ ਲਓ ਕਿਤੇ ਟਾਈਲਾਂ ਵਗੈਰਾ ਲੱਗੀਆਂ ਹੁੰਦੀਆਂ ਨੇ, ਹਨਾ ਜੀ, ਤੇ ਸਮ ਟਾਈਮ ਚਾਂਸ ਹੁੰਦੇ ਕਿਸੇ ਵੇਲੇ ਲੱਕ ਮਾੜਾ ਜਿਹਾ ਹਿੱਲੇ ਨਾ ਤੇ ਦਰਦ ਕਰਨ ਲੱਗ ਜਾਂਦਾ।
ਹਾਂ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ
ਸੋ ਇਹ ਐਂਟੀ ਸਕਿਡ ਨੇ, ਤਿਲਕਦਾ ਨਹੀਂ ਗਾ ਜੀ, ਹਨਾ।
ਬਿਲਕੁਲ।
ਤੇ ਲਓ ਜੀ,
ਤੇ ਬਹੁਤ ਜ਼ਿਆਦਾ ਸੌਫਟ ਹੈ, ਜਿੱਦਾਂ ਮਰਜ਼ੀ ਬੰਦਾ ਇਹਦੇ ਪੈਰ 'ਚ ਪਾਊਗਾ ਤਾਂ ਮਤਲਬ ਇਦਾਂ ਫੀਲ ਹੁੰਦਾ ਜਿਵੇਂ ਕੱਚ ਆਪਾਂ ਕੱਚੀ ਜਗ੍ਹਾ ਤੋਂ।
ਆਹ ਦੇਖੋ, ਸੌਫਟਨੈਸ ਚੈੱਕ ਕਰੋ ਜੀ।
ਇੰਨਾ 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 ਜ਼ਿਆਦਾ ਗ੍ਰਿਪ ਆਮ ਸੋਲ 'ਚ ਨਹੀਂ ਹੁੰਦਾ।
ਬਿਲਕੁਲ ਜੀ, ਨਹੀਂ ਹੁੰਦਾ, ਸਹੀ ਗੱਲ ਆ।
ਹਾਂਜੀ ਬਿਲਕੁਲ।
ਲਓ ਜੀ, ਇਹ ਸਾਰਾ ਦਿਖਾਓ ਤੁਸੀਂ ਇੱਥੇ, ਇਹ ਸਾਰਾ ਸੋਲ ਦਾ ਹੀ ਹੈ ਨਾ ਇਹ?
ਹਾਂ, ਸੋਲ ਦਾ ਇਸ ਤੋਂ ਇਲਾਵਾ ਹੋਰ ਸੋਲ ਬਹੁਤ ਆ ਆਪਣੇ ਕੋਲ ਤਾਂ ਇੱਕ ਇੱਕ ਹਾਂ ਬਿਲਕੁਲ।
ਅੱਛਾ ਅੱਛਾ ਜੀ, ਹਾਂ, ਕਲਰ ਇੱਕ ਬਲੈਕ ਚ ਵੀ ਤੁਹਾਡੇ ਕੋਲ ਮੈਂ ਦੇਖੇ ਜਿਹੜੇ ਸ਼ੂਜ਼, ਵਾਈਟ ਚ ਵੀ ਨੇ ਇਕੱਲੇ। ਹਾਂਜੀ, ਕਿਉਂਕਿ ਇਹ ਤਾਂ ਤੁਸੀਂ ਫਿਰ ਉਹਦੇ ਹਿਸਾਬ ਨਾਲ ਕਲਰ ਵਾਈਜ਼ ਤੁਸੀਂ ਲੈਂਦੇ ਹੋਗੇ ਨਾ।
ਹਾਂਜੀ ਹਾਂ, ਜਿਵੇਂ ਇਹ ਕੱਪੜਾ ਰੱਖਿਆ ਹੋਇਆ, ਇਹਨਾਂ ਥਾਨਾਂ 'ਚ ਇੱਦਾਂ ਕੱਪੜਾ ਆਉਂਦਾ।
ਅੱਛਾ ਜੀ, ਇਹ ਸਾਰੇ ਸ਼ੂਜ਼ ਦੇ ਅਪਰ ਮਟੀਰੀਅਲ ਜਿਹੜਾ ਜੀ।
ਹਾਂ, ਜਿਹੜਾ ਅਪਰ ਮਟੀਰੀਅਲ ਆ, ਬਿਲਕੁਲ।
ਅੱਛਾ ਅੱਛਾ ਜੀ, ਠੀਕ ਹੈ ਬਾਈ ਜੀ।
ਹਾਂਜੀ
ਤੇ ਚਲੋ ਹੁਣ ਨੀਚੇ ਜਾ ਕੇ ਅਗਲੇ ਸਟੈਪ ਦੇਖਦੇ ਹਾਂ ਜੀ। ਲਓ ਜੀ, ਹੁਣ ਅਗਲਾ ਜਿਹੜਾ ਸਟੈਪ ਹੈ ਉਹ ਬਾਈ ਜੀ ਦੱਸਣ ਲੱਗੇ ਨੇ ਵੀ ਕਿਵੇਂ ਹੈ।
ਹਾਂ, ਉਸ ਤੋਂ ਬਾਅਦ ਜਿਹੜਾ ਆਪਣਾ ਉੱਪਰ ਦੇਖ ਕੇ ਸੀ, ਐਵੇਂ ਕੱਪ ਬਣ ਗਿਆ ਸੀ ਆਪਣਾ।
ਹਾਂਜੀ, ਅੱਛਾ ਜੀ,
ਤੇ ਕੱਪ ਬਣਨ ਤੋਂ ਬਾਅਦ ਆਪਾਂ ਇਹਦੇ ਵਿੱਚ ਕੱਚੇ ਫੀਤੇ ਪਾਉਂਦੇ ਸੀ ਪਹਿਲਾਂ, ਮਤਲਬ ਕਿਉਂਕਿ ਮੈਲੇ ਅ, ਗੰਦੇ ਨੇ, ਬਾਰ-ਬਾਰ ਕੱਢਦੇ ਆ ਪਾਉਂਦੇ ਆ, ਜਦੋਂ ਆਪਾਂ ਚ ਹੱਥ ਲਾ ਜਾਂਦਾ।
ਅੱਛਾ ਅੱਛਾ ਜੀ, ਹਾਂ, ਹੱਥ ਲੱਗ ਜਾਂਦੇ ਆ ਜੀ।
ਇਸ ਤੋਂ ਬਾਅਦ ਜਦੋਂ ਬਾਅਦ ਚ ਤਿਆਰ ਹੋ ਜੂ, ਫਿਰ ਆਪਾਂ ਇਹ ਫੀਤੇ ਕੱਢ ਕੇ ਨਵੇਂ ਫੀਤੇ ਹੋਰ ਪਾ ਦੇਣੇ ਆ।
ਹਾਂਜੀ, ਕਿਉਂਕਿ ਜੇ ਤੁਸੀਂ ਇੱਥੇ ਪਾ ਦੋਗੇ ਇਹੀ ਤੇ ਫਿਨਿਸ਼ਿੰਗ ਜਿਹੜੀ ਉਹ ਵਧੀਆ ਨਹੀਂ ਰਹਿੰਦੀ ਫਿਰ, ਹਨਾ ਜੀ।
ਹਾਂ ਬਿਲਕੁਲ, ਉਹ ਗੰਦੇ ਹੋ ਜਾਣੇ ਕੁਛ, ਜਦੋਂ ਆਪਾਂ ਉਹਦੇ ਫਰਮੇ ਤੇ ਚੜ੍ਹਦੇ ਤਾਂ ਟਾਈਟ ਹੋਣ ਕਰਕੇ ਖਿੱਚਿਆ ਵੀ ਜਾਂਦਾ।
ਬਿਲਕੁਲ ਜੀ,
ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਕੱਪ ਬਣ ਕੇ ਆ ਗਿਆ ਸੀ ਇਹ ਵਾਲਾ, ਤਾਂ ਇਹਦੇ ਨੀਚੇ ਸਟੋਬਲ ਕਹਿੰਦੇ ਨੇ ਇਹਨੂੰ, ਇਹ ਇਹ ਵਾਲਾ ਪੱਤਾ ਇਹਦੇ ਨਾਲ ਨੀਚੇ ਐਵੇਂ ਜੋੜਿਆ ਜਾਂਦਾ, ਬੰਦ ਕਰ ਲਈ ਇਹਨੂੰ ਤਾਂ ਕਿ ਫਰਮਾ ਵਿੱਚ ਪਵੇ।
ਬਿਲਕੁਲ ਜੀ, ਬਿਲਕੁਲ ਜੀ ਜੀ। ਅੱਛਾ ਜੀ, ਅੱਛਾ ਜੀ, ਬੰਦ ਕਰ ਲਈ ਇਹਨੂੰ ਪੈਰ ਨੂੰ। ਲਓ ਜੀ।
ਉਹ ਦੇਖੋ ਮੁੰਡਾ ਅ, ਸਿਲਾਈ ਕਰ ਰਿਹਾ ਪ੍ਰੋਪਰ ਤੁਹਾਨੂੰ।
ਅੱਛਾ ਬਾਈ ਜੀ, ਇੱਕ ਚੀਜ਼ ਮੈਂ ਪੁੱਛਣੀ ਸੀ ਤੁਹਾਨੂੰ, ਜਿਹੜੀ ਆਹ ਚੀਜ਼ ਹੈ ਇਹ ਬੜੀ ਮੈਟਰ ਕਰਦੀ ਹੈ ਇਹ, ਕਿਉਂਕਿ ਮੇਨ ਇਹ ਪਾਰਟ ਹੈ ਸ਼ੂਜ਼ ਦਾ ਥੱਲੇ ਵਾਲਾ।
ਹਾਂਜੀ ਬਿਲਕੁਲ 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 ਬਿਲਕੁਲ।
ਇਹ ਕੋਈ ਗਰਮੈਸ਼ ਵਗੈਰਾ ਤਾਂ ਨਹੀਂ, ਜਿਵੇਂ ਕਹਿੰਦੇ ਨੇ ਕਈਆਂ ਬੂਟਾਂ 'ਚ ਗਰਮੈਸ਼ ਆ ਜਾਂ ਅਡਵਰ ਆਉਣ ਲੱਗ ਜਾਂਦੀ, ਬੈਡ ਸਮੈਲ।
ਨਹੀਂ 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 ਨਹੀਂ, ਇੱਕ ਨਾ ਇਹ ਆਪਾਂ ਇਦਾਂ ਦੀ ਕੁਆਲਿਟੀ ਦਾ ਯੂਜ਼ ਕਰਦੇ, ਨਾ ਇਹਦੇ 'ਚ ਸਮੈਲ ਆਵੇ, ਨਾ ਹੀ ਇਹ ਜਲਦੀ ਫਟੇ, ਤੇ ਤੇ ਨਾ ਹੀ ਇਹਦੇ 'ਚ ਕੋਈ ਇਦਾਂ ਦੀ ਪ੍ਰੋਬਲਮ ਆਵੇ ਵੀ ਆਪਾਂ ਨੂੰ ਗਰਮੀ ਮਹਿਸੂਸ ਹੋਵੇ।
ਜੀ ਜੀ, ਅੱਛਾ ਜੀ, ਜੀ ਠੀਕ ਹੈ ਜੀ, ਬਿਲਕੁਲ ਜੀ,
ਬਹੁਤ ਜ਼ਿਆਦਾ ਅ, ਚੰਗੀ ਕੁਆਲਿਟੀ ਦਾ ਆਪਾਂ ਯੂਜ਼ ਕਰਦੇ ਹਾਂ।
ਠੀਕ ਹੈ ਜੀ। ਅੱਛਾ ਜੀ, ਆਹ ਦੇਖੋ ਜੀ, ਐਵੇਂ ਸਿਉਣ ਲਾਈ ਜਾਂਦੀ ਹੈ ਜੀ, ਸਟੋਬਲ ਕੀਤਾ ਜਾਂਦਾ ਜੀ, ਹਨਾ ਜੀ।
ਇਹ ਦੇਖੋ ਤੁਸੀਂ, ਉਹ ਐਵੇਂ ਕਰਕੇ।
ਲਓ ਜੀ, ਆ ਤਿਆਰ ਹੋ ਗਿਆ ਜੀ ਅੱਪਰ ਪਾਰਟ ਸਾਰਾ ਕੰਪਲੀਟ।
ਹਾਂ, ਇੱਥੇ ਐਵੇਂ ਕਰਕੇ ਉੱਪਰ ਜਿਹੜਾ ਆਪਣਾ ਕੰਪਲੀਟ ਹੋ ਗਿਆ।
ਲਓ ਜੀ। ਹਾਂ ਜੀ।
ਹੁਣ ਇਹ ਇਹਦੇ ਉੱਪਰ ਸੋਲ ਲੱਗਣਾ ਪੈਂਡਿੰਗ ਆ। ਇਹਦੇ ਉੱਪਰ ਇਹਦੇ ਵਿੱਚ ਫਰਮਾ ਪਾਇਆ ਜਾਊ।
ਅੱਛਾ ਜੀ,
ਆਪਾਂ ਅੱਗੇ ਚਲੋ ਤੁਹਾਨੂੰ ਪ੍ਰੋਸੈਸ ਜਿਹੜਾ ਦਿਖਾਉਂਦੇ ਆ।
ਅੱਛਾ ਜੀ। ਬਾਈ ਜੀ, ਸਾਈਜ਼ ਦੀ ਗੱਲ ਕਰੀਏ, ਸਾਈਜ਼ ਕਿਹੜੇ ਕਿਹੜੇ ਆਪਣੇ ਕੋਲ ਅਵੇਲੇਬਲ ਹੁੰਦੇ?
ਸਾਈਜ਼ ਜੈਂਟਸ ਦੇ ਵਿੱਚ ਆਪਾਂ ਛੇ ਤੋਂ ਦਸ ਤੱਕ ਬਣਾਉਂਦੇ ਆ, ਲੇਡੀ ਦੇ ਵਿੱਚ ਚਾਰ ਤੋਂ ਅੱਠ ਤੱਕ ਦਾ ਸਾਈਜ਼ ਆ, ਜਿਹੜਾ ਆਮ ਤੌਰ ਤੇ ਆਪਣੇ ਰੈਗੂਲਰ ਯੂਜ਼ ਹੁੰਦਾ, ਜਿਹੜਾ ਪੰਜਾਬ 'ਚ ਆਲਮੋਸਟ ਇਹੀ ਸਾਈਜ਼ ਚੱਲਦਾ।
ਜੀ ਜੀ ਹਾਂਜੀ। ਅੱਛਾ ਜੀ, ਯੂਜੂਅਲੀ ਜਿਹੜਾ ਚੱਲਦਾ ਜੀ। ਹਾਂਜੀ ਹਾਂਜੀ। ਇਹ ਬਾਈ ਜੀ ਰੀਜਨ ਵਾਈਜ਼ ਵੀ ਫਰਕ ਹੁੰਦਾ, ਪੰਜਾਬ ਸਟੇਟ ਹੋ ਗਈ ਤੇ ਦੂਜੀਆਂ ਸਟੇਟਾਂ ਹੋ ਗਈਆਂ ਜੀ।
ਬਿਲਕੁਲ ਬਿਲਕੁਲ, ਜਿੱਦਾਂ ਹਿਮਾਚਲ ਸਾਈਡ ਤੋਂ ਗਿਆ ਪੈਰ ਛੋਟਾ ਆ ਜਾਂਦਾ, ਸਾਊਥ 'ਚ ਸਾਊਥ 'ਚ ਪਾਉਂਦੇ ਆ ਤਾਂ ਉਸ ਤੋਂ ਵੀ ਪੈਰ ਛੋਟਾ ਆ ਜਾਂਦਾ।
ਅੱਛਾ, ਉਹਨਾਂ ਦੇ ਉਧਰ ਛੋਟੇ ਨੇ।
ਜੇ ਆਪਾਂ ਇੱਧਰ ਥੋੜ੍ਹਾ ਜਿਹਾ ਮਾਝੇ ਵੱਲ ਚੱਲਦੇ ਆ ਤਾਂ ਥੋੜ੍ਹਾ ਜਿਹਾ ਪੈਰ ਉੱਥੇ ਭਾਰਾ ਆ ਜਾਂਦਾ ਇੱਧਰਲੀ ਸਾਈਡ।
ਜੀ ਜੀ। ਅੱਛਾ, ਉਧਰ ਲੰਮੇ ਨੇ ਪੈਰ, ਮਾਝੇ ਵਾਲੇ ਵੀਰਾਂ ਦੇ ਕੱਦ ਕਾਠ ਵੀ ਲੰਮੇ ਨੇ ਉਧਰ।
ਹਾਂਜੀ, ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ, ਆਹ ਦੇਖੋ, ਆਹ ਤਿਆਰ ਨੇ ਵੀਰ ਜੀ ਇਹ ਸਾਰੇ?
ਹਾਂ, ਇਹ ਤਾਂ ਮਤਲਬ ਹਲੇ ਤਾਂ ਜਿਹੜਾ ਵੇਸਟ ਮਟੀਰੀਅਲ ਵਿੱਚ ਨਿਕਲ ਜਾਂਦਾ ਉਹ ਵਾਲਾ ਰੱਖਿਆ ਸਾਈਡ ਤੇ।
ਅੱਛਾ ਅੱਛਾ, ਠੀਕ ਠੀਕ ਹੈ ਜੀ।
ਹਾਂਜੀ,
ਲਓ ਜੀ, ਕਰੋ ਚੈੱਕ। ਇਹ ਸਾਰੇ ਜਿਹੜੇ ਆ ਬਾਈ ਪੇਸਟਿੰਗ ਵਾਲੇ ਪਾਸੇ ਲੱਗੇ ਹੋਏ ਨੇ, ਦੇਖੀ ਚੱਲੋ ਤੁਸੀਂ ਸਾਰਾ।
ਫਰਮਾ ਪਾ ਲੈਂਦੇ ਸੰਜੂ। ਉਸ ਤੋਂ ਬਾਅਦ ਜਿਹੜਾ ਕੱਪ ਬਣ ਕੇ ਆ ਗਿਆ, ਇਹ ਇਸ ਇਸ ਜਗ੍ਹਾ ਤੇ ਐਵੇਂ ਕੱਪ ਆ ਜਾਂਦਾ।
ਹਾਂਜੀ।
ਇਹ ਇੱਥੇ ਇਹਨੂੰ ਸਟੀਮ ਦਿੱਤੀ ਜਾਂਦੀ ਆ।
ਅੱਛਾ ਅੱਛਾ ਜੀ, ਉਹ ਕਾਹਦੇ ਲਈ?
ਸਟੀਮ ਸਟੀਮ ਦੇ ਨਾਲ ਮਤਲਬ ਜਦੋਂ ਪੂਰਾ ਹੀਟ ਹੋ ਗਿਆ, ਇਹ ਫਰਮੇ ਦੇ ਵਿੱਚ ਜਾ ਕੇ ਫਰਮਾ ਇਹਦੀ ਸ਼ੇਪ ਲਊਗਾ ਨਾ, ਫਿਰ ਫਿਰ ਫਰਮੇ ਦੀ ਜਿਹੜੀ ਸ਼ੇਪ ਹੋਊਗੀ ਉਹ ਸੂਈ ਦੀ ਸ਼ੇਪ ਲੈ ਲੈਣੀ ਆ, ਜਿਹੜੀ ਆਪਾਂ ਉਹ ਬੁਕਰਮ ਟਾਈਪ ਪਿੰਗ ਪੋਂਗ ਪਾਈ ਸੀ ਜਾਂ ਇਹਦੇ ਵਿੱਚ ਆਪਾਂ।
ਹਾਂਜੀ। ਅੱਛਾ ਜੀ, ਹਾਂਜੀ ਹਾਂਜੀ, ਬਿਲਕੁਲ ਜੀ। ਅੱਛਾ ਜੀ, ਬਿਲਕੁਲ, ਉਹ ਆਕੜ ਜਾਂਦਾ ਪੂਰਾ, ਪੂਰਾ ਸਾਈਜ਼ ਬਣ ਜਾਂਦਾ ਉਹਦਾ ਜੀ।
ਹਾਂ ਬਿਲਕੁਲ ਬਿਲਕੁਲ, ਉਹਨੇ ਪ੍ਰੋਪਰ ਸ਼ੇਪ ਲੈ ਲੈਣੀ ਆ।
ਠੀਕ ਹੈ ਜੀ। ਆਹ ਦੇਖੋ ਤੁਸੀਂ,
ਹਾਂ ਇਹ
ਇਹ ਫਰਮੇ ਨੇ ਜੀ।
ਹਾਂ ਇਹ ਫਰਮੇ ਨੇ, ਫਰਮੇ ਦੇ ਵਿੱਚ ਐਵੇਂ ਪੈਰ ਪਾ ਕੇ ਇਹਨੂੰ ਉਹਦੇ ਉੱਪਰ ਫਰਮੇ ਤੇ ਚੜਾਇਆ ਜਾਂਦਾ।
ਅੱਛਾ ਜੀ, ਲਓ ਬਿਲਕੁਲ ਜੀ। ਅੱਛਾ, ਫਿਰ ਸਾਈਜ਼ ਵਾਈਜ਼ ਲਗਾਉਂਦੇ ਹੋ ਵਿੱਚ ਫਰਮੇ ਛੇ ਸੱਤ ਅੱਠ ਜਿੰਨਾ ਵੀ ਨੰਬਰ ਹੈ।
ਬਿਲਕੁਲ ਬਿਲਕੁਲ ਬਿਲਕੁਲ, ਹਰ ਇੱਕ ਸਾਈਜ਼ ਦਾ ਪੈ ਜਾਂਦਾ।
ਠੀਕ ਹੈ ਜੀ।
ਅੱਜ ਉੱਧਰ।
ਲਓ ਜੀ, ਅੱਗੇ ਦੇਖੋ, ਆ ਜਾਓ। ਅੱਛਾ ਬਾਕੀ ਉਸ ਤੋਂ ਬਾਅਦ ਆਹ ਪ੍ਰੋਸੈਸ ਹੈ ਜੀ ਅੱਗੇ।
ਹਾਂ, ਇਸ ਤੋਂ ਬਾਅਦ ਦੇਖੋ ਐਵੇਂ ਇਹ ਫਰਮੇ ਦੇ ਵਿੱਚ ਪੈ ਗਿਆ, ਫਰਮੇ ਦੇ ਵਿੱਚ ਪ੍ਰੋਪਰ ਫਿੱਟ ਆ ਗਿਆ।
ਲਓ ਜੀ। ਅੱਛਾ ਜੀ, ਹਾਂਜੀ।
ਫਿੱਟ ਆਉਣ ਤੋਂ ਬਾਅਦ ਫਿਰ ਇਹਨਾਂ ਨੇ ਐਵੇਂ ਉਹਦੇ ਫੀਤੇ ਕੱਸਣੇ ਨੇ, ਜਿਹੜੇ ਆ ਆਪਾਂ ਕਹਿੰਦੇ ਵੀ ਹੋ ਜਾਂਦੇ ਨੇ, ਤਾਂ ਕਿ ਆ ਲੈ ਲਈ
ਅੱਛਾ ਜੀ, ਜੀ ਜੀ। ਅੱਛਾ ਜੀ, ਦੇਖੋ ਜੀ।
ਇਹਦੇ ਇਹਦੇ ਵਿੱਚ ਫਸਾ ਕੇ ਇਹਨੇ ਐਵੇਂ ਫੀਤੇ ਪੂਰੇ ਪ੍ਰੋਪਰ ਫੀਤੇ ਕੱਸ ਦੇਣੇ ਨੇ,
ਅੱਛਾ ਜੀ, ਅੱਛਾ ਜੀ।
ਜਿੱਦਾਂ ਆਪਾਂ ਪੈਰ 'ਚ ਪਾਉਂਦੇ ਹਾਂ ਪੂਰਾ ਗ੍ਰਿਪ ਬਣ ਜਾਂਦਾ।
ਇਹ ਮਤਲਬ ਕਿ ਇਹ ਸਾਈਜ਼ ਦੀ ਸਟੇਬਿਲਿਟੀ ਇਹਨਾਂ ਨੇ ਬਣਾਉਣੀ ਇੱਥੇ ਵੀ ਕਿੰਨਾ ਤੱਕ ਇਹਨੇ ਬਾਹਰ ਅੰਦਰ ਨੂੰ ਜਾਣਾ।
ਬਿਲਕੁਲ ਬਿਲਕੁਲ, ਸੇਪ ਬਿਲਕੁਲ ਬਿਲਕੁਲ, ਸ਼ੇਪ ਇਹਨੇ ਬਣਾਉਣੀ ਹੈ, ਸਾਈਜ਼ ਇਹਨੇ ਸਾਰਾ ਸੈੱਟ ਕਰਨਾ, ਸਾਰਾ ਕੁਝ ਇਹਦੇ ਸੈੱਟ ਹੋ ਜਾਂਦਾ।
ਠੀਕ ਹੈ ਜੀ, ਓਕੇ ਜੀ, ਠੀਕ ਠੀਕ ਹੈ। ਅੱਛਾ ਬਾਈ, ਉਹ ਜਿਵੇਂ ਸੋਲ ਵਗੈਰਾ ਪਏ ਨੇ ਸਾਰੇ ਇਹ ਜੀ, ਆਹ ਵਾਈਟ ਆ ਬਾਈ ਕਰ ਰਿਹਾ ਕੰਮ ਜਿਹੜਾ ਇਹ ਇਹ ਦੇਖੋ, ਇਹ ਕਿਵੇਂ ਹੈ ਜੀ, ਇਹ ਪ੍ਰੋਸੈਸ ਕਿਵੇਂ ਹੈ?
ਹਾਂ, ਇਹ ਮਾਰਕਿੰਗ ਕਰਨੀ ਹੁੰਦੀ ਹੈ, ਜਿੰਨੇ ਜਗ੍ਹਾ ਦੇ ਵਿੱਚ ਮਤਲਬ ਕੈਮੀਕਲ ਲਾਉਣਾ ਹੁੰਦਾ, ਸੋਲ ਨੇ ਜਿੰਨੀ ਜਗ੍ਹਾ ਲੈਣੀ ਆ ਸੂਈ ਤੋਂ, ਉਹਦੀ ਮਾਰਕਿੰਗ ਕੀਤੀ ਜਾਂਦੀ ਆ।
ਜੀ ਜੀ, ਓਕੇ
ਫਿਰ ਇਹ ਜਿਹੜਾ ਅੱਪਰ ਦੇ ਉੱਪਰ ਜਦੋਂ ਸੋਲ ਕੈਮੀਕਲ ਲਾਣਗੇ ਤਾਂ ਉਹ ਜਿੰਨੀ ਮਾਰਕਿੰਗ ਹੋ ਗਈ, ਆ ਦੇਖੋ ਇਹਨੇ ਆਹ ਦੇਖੋ ਤੁਹਾਨੂੰ ਦਿਖਦੀ ਆ ਵੀ ਆਹ ਲਾਈਨਿੰਗ ਲਾਤੀ, ਲਾਈਨ ਲਾਤੀ ਦਾ ਜਿਹੜਾ ਕੈਮੀਕਲ ਲਾਉਣਾ ਇੰਨੇ ਦੇ ਵਿੱਚ ਹੀ ਲਾਉਣਾ ਤਾਂ ਕਿ ਉਹ ਸੋਲ ਦੇ ਵਿੱਚ ਪ੍ਰੋਪਰ ਉਹੀ ਫਿੱਟ ਆ ਜੇ, ਉੱਪਰ ਫਾਲਤੂ ਕੈਮੀਕਲ ਨਾ ਦਿਖੇ।
ਜੀ ਜੀ, ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਉਹ ਫਿੱਟ ਆ ਜੇ, ਫਿਨਿਸ਼ਿੰਗ ਜਿਹੜੀ ਉਹ ਸਹੀ ਰਵੇ, ਕਹਿਣ ਦਾ ਭਾਵ ਫਿਨਿਸ਼ਿੰਗ ਤੇ ਕੰਮ ਕਰਦੇ ਹੋ।
ਹਾਂ ਬਿਲਕੁਲ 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 ਬਿਲਕੁਲ।
ਬਿਲਕੁਲ ਜੀ। ਨਹੀਂ ਭਾਜੀ, ਬਹੁਤ ਵਧੀਆ ਪ੍ਰੋਸੈਸ ਆ। ਦੇਖੋ ਮਸ਼ੀਨਾਂ, ਲਓ ਜੀ, ਆਹ ਦਿਖਾਓ ਜੀ।
ਸੰਜੂ ਆਓ। ਹਾਂ, ਫਿਰ ਇਹ ਉਧਰਲੀ ਸਾਈਡ ਮੁੰਡਾ ਬੈਠਾ ਤਾਂ ਉਹ ਕੈਮੀਕਲ ਦੇ ਲਾ ਰਿਹਾ, ਪਹਿਲਾ ਕੋਟ ਜਿਹੜਾ ਸੋਲ ਦੇ ਉੱਪਰ ਕੋਟ ਲੱਗਣਾ।
ਹਾਂਜੀ। ਅੱਛਾ ਜੀ, ਹਾਂਜੀ ਹਾਂਜੀ। ਲਓ ਜੀ, ਆ ਲੱਗ ਰਿਹਾ।
ਹੂੰ, ਕੀ ਬਾਤ
ਤਾਂ ਪਹਿਲਾ ਕੋਟ ਜਿਹੜਾ ਕੈਮੀਕਲ ਦਾ ਸੋਲ ਦੇ ਉੱਪਰ ਲੱਗੂਗਾ, ਫਿਰ ਇਹ ਅੱਪਰ ਦੇ ਉੱਪਰ ਇੱਥੇ ਲੱਗੂ, ਉਧਰ ਮੁੰਡੇ ਲਾ ਰਹੇ ਹਨ।
ਜੀ। ਜਿੱਥੇ ਜਿੱਥੇ ਆ ਸਾਈਨ ਲਾਇਆ ਇਹਨਾਂ ਨੇ ਹਨਾ ਜੀ, ਜਿੱਥੇ ਨਿਸ਼ਾਨਦੇਹੀ ਕੀਤੀ ਹੈ।
ਹਾਂ, ਜਿੰਨੇ ਜਿੰਨੇ ਤੇ ਲਾਇਆ, ਬਿਲਕੁਲ ਬਿਲਕੁਲ ਜੀ।
ਬਿਲਕੁਲ ਜੀ। ਲਓ ਆ ਲਾਉਣ ਲੱਗਾ ਬਾਈ ਜੀ, ਤੁਸੀਂ ਦੇਖੋ, ਕਰੋ ਚੈੱਕ ਜੀ ਪੂਰਾ ਪ੍ਰੋਸੈਸ।
ਤਾਂ ਹੀਟ ਹੋ ਹੋ ਆਈ ਜਾਂਦਾ ਤਾਂ।
ਅੱਛਾ, ਇਹ ਉਧਰੋਂ ਹੀਟ ਹੋ ਕੇ ਆ ਰਿਹਾ ਮਸ਼ੀਨ ਚੋਂ।
ਹਾਂ ਬਿਲਕੁਲ।
ਹਾਂ ਜੀ, ਆ ਲਓ ਕਰੋ ਚੈੱਕ ਜੀ।
ਤਾਂ ਫਸਟ ਕੋਟ ਇੱਥੇ ਆ ਕੇ, ਹਾਂ, ਫਸਟ ਸਟੈਪ ਆ, ਫਸਟ ਦੋ ਕੋਟ ਲੱਗਦੇ ਨੇ ਇਹਦੇ ਉੱਪਰ ਕੈਮੀਕਲ ਦੇ।
ਇਹ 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 ਮੇਨ ਸਟੈਪ ਆ ਜੀ ਮੈਨੂੰ ਲੱਗਦਾ ਹਨਾ ਜੀ ਸ਼ੂਜ਼। ਅੱਛਾ ਜੀ, ਹਾਂਜੀ,
ਆਪਾਂ ਕੈਮੀਕਲ ਵੀ ਹੈਂਕਲ ਕੰਪਨੀ ਦਾ ਯੂਜ਼ ਕਰ ਰਹੇ ਹਾਂ, ਕੋਈ ਦੇਸੀ ਦੇਸੀ ਬ੍ਰਾਂਡ ਨਹੀਂ ਯੂਜ਼ ਕਰ ਰਹੇ ਵੀ ਕੱਲ ਨੂੰ ਆਪਾਂ ਨੂੰ ਖੁੱਲਣ ਦੀ ਸ਼ਿਕਾਇਤ ਆਊ ਜਾਂ ਕੁਛ ਕੁਛ ਵੀ ਕਿਸੇ ਤਰ੍ਹਾਂ ਦੀ ਸ਼ਿਕਾਇਤ ਆਊਗੀ।
ਵਧੀਆ, ਠੀਕ ਹੈ ਜੀ, ਠੀਕ ਹੈ।
ਇੱਕ ਆਪਾਂ ਇਹ ਵੀ ਚੀਜ਼
ਮੇਨ ਮੇਨ ਤੁਹਾਡੇ ਕਹਿਣ ਦਾ ਭਾਵ ਕਿ ਜਿਹੜਾ ਸਟੇਬਿਲਿਟੀ ਹੈ, ਸ਼ੂਜ਼ ਕਿੰਨਾ ਚਿਰ ਚੱਲਣਾ, ਉਹ ਇਸ ਸਟੈਪ ਤੇ ਡਿਪੈਂਡ ਕਰਦਾ ਹੈ।
ਬਿਲਕੁਲ ਇਸ ਇਸ ਸਟੈਪ ਤੇ ਕੈਮੀਕਲ ਤੇ ਯੂਜ਼ ਕਰਦਾ ਵੀ ਆਪਾਂ ਕੈਮੀਕਲ ਕਿੱਦਾਂ ਦਾ ਯੂਜ਼ ਕਰ ਰਹੇ ਹਾਂ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਲਓ ਜੀ, ਕਰੋ ਚੈੱਕ ਤੁਸੀਂ, ਬੜਾ ਵਧੀਆ ਲੱਗ ਰਿਹਾ ਜੀ ਪ੍ਰੋਸੈਸ ਦੇਖ ਕੇ। ਆਪਾਂ ਨੂੰ ਤਾਂ ਐਂ ਲੱਗਦਾ ਖਰੇ ਇੱਕ ਮਸ਼ੀਨ 'ਚ ਕੱਪੜਾ ਸਾਰਾ ਕੁਝ ਪਾ ਦਿੰਦੇ ਹੋਣਗੇ ਤਾਂ ਉਹ ਸਾਰਾ ਜਿਹੜਾ ਬਣ ਕੇ ਬਾਹਰ ਆ ਜਾਂਦਾ ਹੋਊਗਾ, ਪਰ ਇਹ ਗੋ ਥਰੂ ਹੋ ਕੇ ਪਤਾ ਲੱਗਦਾ ਵੀ ਚੀਜ਼ਾਂ ਕਿਵੇਂ ਬਣਦੀਆਂ।
ਨਹੀਂ, ਜ਼ਿਆਦਾ ਜ਼ਿਆਦਾ ਹਾਂ, ਸੂਈ ਦੇ ਵਿੱਚ ਜ਼ਿਆਦਾ ਹੈਂਡਮੇਡ ਜ਼ਿਆਦਾ ਕੰਮ ਕਰਦਾ।
ਬਿਲਕੁਲ ਜੀ, ਬਿਲਕੁਲ। ਨਹੀਂ, ਹੈਂਡਮੇਡ ਤਾਂ ਫਿਰ ਹੈਗਾ ਹੀ ਜੀ, ਪਰ ਕਿਉਂਕਿ ਤਸੱਲੀ ਨਾਲ ਹੈ ਮਸ਼ੀਨ।
ਹਾਂਜੀ ਹਾਂ, ਕਿਉਂਕਿ ਸਾਰੀ ਬਿਲਕੁਲ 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 ਹਨਾ। ਫਿਰ ਇੱਥੇ ਸੈਕੰਡ ਕੋਟ ਹੋ ਜਾਂਦਾ।
ਅੱਛਾ ਜੀ, ਇੱਕ ਹੋਰ ਕੋਟਿੰਗ ਹੁੰਦੀ ਹੈ।
ਉਹਨਾਂ ਨੇ ਫਸਟ ਕੋਟ ਲਾਤਾ, ਇਹਦੇ ਹੀਟ ਦੇ ਵਿੱਚ ਉਹ ਜਿਹੜਾ ਕੈਮੀਕਲ ਉਹ ਪਹਿਲਾ ਕੋਟ ਸੁੱਕ ਗਿਆ।
ਅੱਛਾ ਜੀ,
ਇਹਨਾਂ ਨੇ ਸੈਕੰਡ ਕੋਟ ਇੱਥੇ ਸੋਲ ਤੇ ਵੀ ਲਾ ਲੈਣਾ। ਇਹ ਮੁੰਡੇ ਨੇ ਅੱਪਰ ਦੇ ਉੱਪਰ ਲਾ ਦਿੰਦਾ, ਉਧਰ ਮੁੰਡਾ ਜਿਹੜਾ ਲਾ ਰਿਹਾ, ਇਹ ਸੋਲ ਤੇ ਸੈਕੰਡ ਕੋਟ ਲੱਗ ਜਾਂਦਾ ਕੈਮੀਕਲ ਦਾ।
ਲਓ ਜੀ, ਲਓ ਜੀ, ਲਓ ਜੀ, ਆਹ ਕਰੋ ਚੈੱਕ ਜੀ। ਹੁਣ ਸੋਲ ਤੇ ਵੀ ਲਾ ਰਹੇ ਨੇ ਕੈਮੀਕਲ ਬਾਈ।
ਹਾਂ, ਇਹ ਸੈਕੰਡ ਕੋਟ ਲੱਗ ਜਾਂਦਾ।
ਅੱਛਾ ਅੱਛਾ ਜੀ, ਠੀਕ ਹੈ ਜੀ।
ਅਜੇ ਇੱਥੋਂ ਜਿਹੜਾ ਫਸਟ ਐਂਡ ਸੈਕੰਡ ਕੋਟ ਜਿਹੜਾ ਕੋਟ ਸੀ ਕੈਮੀਕਲ ਦਾ, ਉਹ ਲੱਗ ਕੇ ਆ ਗਿਆ।
ਜੀ ਜੀ, ਹਾਂਜੀ ਹਾਂਜੀ ਹਾਂਜੀ
ਫਿਰ ਅੱਗੇ ਇਹ ਇਹ ਪੇਸਟਿੰਗ ਕਰਨੀ ਇਹਨਾਂ ਨੇ।
ਹਾਂਜੀ। ਅੱਛਾ ਜੀ, ਆਹ ਦੇਖੋ
ਜਿਹੜੀ ਮਾਰਕਿੰਗ ਕੀਤੀ ਸੀ, ਜਿਹਦੇ ਉੱਪਰ ਸੋਲ ਲੱਗ ਚੁੱਕਿਆ ਕੰਪਲੀਟ, ਇਹਨਾਂ ਨੇ ਆ ਕੇ ਉਹਦੀ ਪੇਸਟਿੰਗ ਕਰ ਦੇਣੀ ਹੈ ਪ੍ਰੋਪਰ।
ਜੀ ਜੀ, ਹਾਂਜੀ ਹਾਂਜੀ, ਪੇਸਟਿੰਗ ਹੋ ਰਹੀ ਦੇਖੋ ਜੀ।
ਹਾਂ, ਸੋਲ ਤੇ ਉਹਦੀ,
ਉਧਰੋਂ ਸੁੱਕ ਕੇ ਆਉਂਦਾ ਜੀ, ਬਿਲਕੁਲ ਗਰਮ ਹੋ ਗਿਆ ਨਾ, ਹੀਟ ਹੋ ਗਿਆ ਉਹ ਦੇਖੋ ਵਿੱਚ ਮਸ਼ੀਨਾਂ ਦੇ।
ਹਾਂ ਬਿਲਕੁਲ ਹੀਟ ਹੋ ਕੇ ਹੋ ਸੋਲ ਨੇ ਵੀ ਹੀਟ ਹੋ ਕੇ ਆਣਾ ਤੇ ਅੱਪਰ ਨੇ ਵੀ ਹੀਟ ਹੋ ਕੇ ਆਉਣਾ।
ਅੱਛਾ ਜੀ,
ਇਹ ਹੀਟ ਨਾਲ ਹੀ ਕੈਮੀਕਲ ਜੁੜਦਾ, ਵਿਦਆਊਟ ਹੀਟ ਜਿਹੜਾ ਕੈਮੀਕਲ ਉਹ ਜੁੜਦਾ ਨਹੀਂ।
ਅੱਛਾ ਜੀ, ਅੱਛਾ ਅੱਛਾ ਜੀ, ਕੱਚਾ ਰਹਿ ਜਾਂਦਾ ਫਿਰ ਜੀ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਇਹ ਹੀਟ ਨਾਲ ਹੀ ਇਹ ਪ੍ਰੋਸੈਸ ਜਿਹੜਾ ਕੰਪਲੀਟ ਹੁੰਦਾ, ਜਿਹੜਾ ਇਹਨੂੰ ਕੈਮੀਕਲ ਲੱਗਦਾ ਜੀ। ਹੂੰ, ਲਓ ਜੀ, ਇਹ ਲੱਗ ਚੁੱਕਾ ਤੇ ਹੁਣ ਬਾਈ ਨੇ ਇੱਧਰ ਬਾਈ ਵਾਲੇ ਸ਼ੂਜ਼ ਤੋਰ ਦੇਣਾ।
ਹਾਂ। ਉਸ ਤੋਂ ਬਾਅਦ ਜਦੋਂ ਕੰਪਲੀਟ ਹੋ ਜਾਂਦਾ, ਫਿਰ ਇੱਥੇ ਨੇ ਪੇਸਟਿੰਗ ਕਰਤੀ ਤਾਂ ਉਹ ਪ੍ਰੈਸ਼ਰ ਲਾਉਣਾ ਹੁੰਦਾ ਇਹਤੇ।
ਹਾਂਜੀ, ਅੱਛਾ ਜੀ, ਲਓ ਜੀ, ਹੁਣ ਪ੍ਰੈਸ਼ਰ ਦੇਣ ਲੱਗੇ ਨੇ। ਆਹ ਦੇਖੋ, ਇੱਕਦਮ ਆਵਾਜ਼ ਜੀ ਕਰੂਗੀ ਇਹ ਮਸ਼ੀਨ ਜਦੋਂ ਪੂਰਾ ਪ੍ਰੈਸ਼ਰ ਹੋ ਗਿਆ ਜੀ।
ਹਾਂ, ਆ ਪ੍ਰੈਸ਼ਰ ਹੋ ਗਿਆ ਜਦੋਂ ਕੰਪਲੀਟ ਟਾਈਮ, ਉਹਦਾ ਟਾਈਮ ਪੀਰੀਅਡ ਪੂਰਾ ਹੋ ਜਾਊ, ਜਿਹੜਾ ਪ੍ਰੈਸ਼ਰ ਆ ਉਹਨੇ ਰਿਲੀਜ਼ ਕਰ ਦੇਣਾ।
ਹਾਂਜੀ, ਬਿਲਕੁਲ।
ਫਿਰ ਆਪਾਂ ਉਹਦੇ ਵਿੱਚ ਜਿਹੜਾ ਸੂਜ ਆ ਉਹ ਬਾਹਰ ਕੱਢ ਲਾਂਗੇ।
ਹੂੰ ਜੀ ਜੀ, ਲਓ ਜੀ, ਆਵਾਜ਼ ਆਈ ਆ। ਹੁਣ ਸ਼ੂਜ਼ ਦਾ ਜਿਹੜਾ ਪ੍ਰੈਸ਼ਰ ਵਾਲਾ ਪ੍ਰੋਸੈਸ ਓਕੇ ਹੋ ਗਿਆ ਤੇ ਹੁਣ ਇੱਧਰ ਇਹ ਜਿਹੜੀ ਆ ਮਸ਼ੀਨ ਆ, ਇਹ ਚਿੱਲ ਕਰਦੀ ਹੈ ਨਾ ਜੀ।
ਹਾਂ, ਇੱਥੇ ਜਿਹੜੇ ਫੀਤੇ ਆਪਾਂ ਜਿਹੜੇ ਆਪਾਂ ਰਫਲੀ ਫੀਤੇ ਪਾਏ ਸੀ, ਉਹ ਇੱਥੇ ਆਪਾਂ ਫੀਤੇ ਕੱਢ ਲੈਣੇ ਨੇ ਇਹ ਚੋਂ।
ਜੀ ਜੀ, ਆ ਲਓ ਜੀ, ਇਹ ਦੁਬਾਰੇ ਪਾਉਣਗੇ ਸਾਫ ਸੁਥਰੇ ਬਿਲਕੁਲ ਜਦੋਂ ਪੈਕਿੰਗ ਹੋਣੀ ਇਹਨਾਂ ਦੀ।
ਹਾਂ ਹਾਂ, ਜਦੋਂ ਫਿਨਿਸ਼ਿੰਗ ਕਰਨੀ ਹੋਊ ਤਾਂ ਇੱਥੇ ਇਹ ਚਿੱਲਰ ਆ, ਇਹਦੇ ਪੰਜ ਟਨ ਦਾ ਇੱਕ ਤਰ੍ਹਾਂ ਦਾ ਏਸੀ ਲੱਗਿਆ ਹੁੰਦਾ ਤੇ ਚਿੱਲਰ ਉਹ ਸੂਈ ਪੂਰਾ ਮਤਲਬ ਆਪਾਂ ਪਿੱਛੋਂ ਜਿਹੜਾ ਹੀਟ ਦਿੰਦੇ ਆਏ ਆ, ਹੁਣ ਇੱਥੇ ਆ ਕੇ ਚਿੱਲਰ ਤੇ ਆ ਕੇ ਨਾ ਪੂਰਾ ਮਤਲਬ ਕੰਪਲੀਟ ਹੋ ਜਾਣਾ ਸੂਈ ਨੇ ਆ ਕੇ, ਉਹ ਜਿਹੜੀ ਪ੍ਰੋਪਰ ਸ਼ੇਪ ਇੱਥੇ ਆ ਕੇ ਬਣ ਜੂ।
ਤੇ ਆ ਲਓ ਜੀ, ਆ ਮਸ਼ੀਨ ਚ ਪਾਤਾ। ਹੂੰ ਹੂੰ ਅੱਛਾ ਜੀ, ਜੀ ਜੀ, ਅੱਛਾ ਜੀ, ਓਕੇ, ਅੱਛਾ ਜੀ, ਆਹ ਦੇਖੋ ਜੀ।
ਫਿਰ ਇੱਥੇ ਹੁਣ ਇਹਦੀ ਲਈ ਕੂਲਿੰਗ ਉਹਦੇ ਨਾਲ ਠੰਡਾ ਹੋ ਜਾਣਾ ਸੂਈ।
ਅੱਛਾ ਜੀ, ਅੱਛਾ ਅੱਛਾ ਜੀ, ਲਓ ਜੀ, ਆ ਇਧਰੋਂ ਸ਼ੂਜ਼ ਆਉਣਗੇ ਤੇ ਪੂਰੇ ਚਿਲਡ ਹੋ ਕੇ ਆਉਂਦੇ ਨੇ। ਕੂਲਿੰਗ ਇਹਦੇ ਅੰਦਰ ਕਿੰਨੇ ਟਨ ਦਾ ਕਿਹਾ ਤੁਸੀਂ ਏਸੀ?
ਪੰਜ ਟਨ ਦਾ ਏਸੀ ਹੁੰਦਾ ਜੀ।
ਪੰਜ ਟਨ ਦਾ ਇਹਦੇ ਅੰਦਰ ਏਸੀ ਲੱਗਾ ਜੀ, ਪੂਰਾ ਠੰਡਾ ਕਰਕੇ ਸ਼ੂਜ਼ ਨੂੰ ਫਿਰ ਬਾਹਰ ਕੱਢਦਾ। ਤੇ ਬਾਕੀ ਆ ਜਿਹੜੇ ਬਣ ਕੇ ਇਧਰੋਂ ਨਿਕਲੇ ਨੇ ਸਾਰੇ, ਇੱਧਰ ਢੇਰ ਲਾਇਆ ਤੁਸੀਂ ਆਹ ਵਾਲੇ।
ਹਾਂ, ਬਿਲਕੁਲ ਬਿਲਕੁਲ, ਇਹਦੇ ਵਿੱਚੋਂ ਫਰਮਾ ਇਹਨਾਂ ਕੱਢਤਾ।
ਹਾਂਜੀ, ਲਓ ਜੀ, ਆਹ ਬਣੇ ਹੋਏ ਨੇ ਸਾਰੇ।
ਇਹ ਆਪਣਾ ਜਿਹੜਾ ਪੈਰੈਕਸ ਦਾ ਜਿਹੜਾ ਆਪਣਾ ਦੋ ਬ੍ਰਾਂਡ ਚੱਲਦੇ ਨੇ, ਇੱਕ ਸਡਬਰੀ ਤੇ ਇੱਕ ਪੈਰੈਕਸ।
ਹਾਂਜੀ, ਅੱਛਾ ਜੀ। ਲਓ ਜੀ, ਇੱਕ ਪੈਰਿਕਸ ਤੇ ਇੱਕ ਬਾਈ ਜੀ ਕਹਿੰਦੇ ਸਡਬਰੀ।
ਹੂੰ
ਲਓ ਜੀ, ਕਰੋ ਚੈੱਕ। ਅੱਛਾ ਜੀ, ਹੁਣ ਇਧਰੋਂ ਆਊਗਾ ਜੀ ਸ਼ੂਜ਼ ਬਾਹਰ।
ਹੂੰ ਹੂੰ
ਲਓ ਜੀ, ਕਰੋ ਚੈੱਕ, ਸ਼ੂਜ਼ ਆ ਗਿਆ, ਤਿਆਰ ਹੋ ਗਏ ਜੀ। ਤਕਰੀਬਨ ਤਕਰੀਬਨ ਨੱਬੇ ਪਰਸੈਂਟ ਹੋ ਗਿਆ ਪ੍ਰੋਸੈਸ ਜੀ।
ਹਾਂ, ਲਗਭਗ ਨੱਬੇ ਪਰਸੈਂਟ ਹੋ ਗਿਆ, ਬਸ ਇਕੱਲੀ ਫਿਨਿਸ਼ਿੰਗ ਰਹਿ ਜਾਂਦੀ ਇਸ ਤੋਂ ਬਾਅਦ।
ਹਾਂ ਜੀ, ਨੱਬੇ ਪਰਸੈਂਟ ਜਿਹੜਾ ਉਹ ਸ਼ੂਜ਼ ਤਿਆਰ ਹੋ ਕੇ ਆ ਗਿਆ ਜੀ। ਪੂਰੀ ਕੂਲਿੰਗ ਇਹਨੂੰ ਮਿਲ ਗਈ ਹੈ। ਲਓ ਜੀ,
ਅਤੇ ਇਦਾਂ ਫਿਰ ਇਹ ਸੂਈ ਦੇ ਵਿੱਚ ਨਿਕ ਆਈ ਜਾਣਾ, ਤਾਂ ਇੱਥੇ ਆਪਾਂ ਆ ਕੇ ਮਤਲਬ ਪੂਰਾ ਠੰਡਾ ਹੋਇਆ ਹੱਥ ਲੱਗ ਕੇ ਕਹਿੰਦੇ ਹਨਾ ਲੋਕ।
ਹਾਂ ਬਿਲਕੁਲ ਠੰਡਾ ਜੀ। ਹਾਂ, ਮੈਂ ਦੇਖ ਰਿਹਾ ਸੀ ਮੈਂ ਫਰਿੱਜ ਚੋਂ ਕੱਢਿਆ ਹੋਇਆ।
ਹਾਂ ਹਾਂ ਤਾਂ ਹਾਂ ਬਿਲਕੁਲ ਬਿਲਕੁਲ, ਇਹਨਾਂ ਨੇ ਹੁਣ ਇਹਦੇ ਵਿੱਚੋਂ ਫਰਮਾ ਜਿਹੜਾ ਬਾਹਰ ਕੱਢ ਦੇਣਾ, ਕਿਉਂਕਿ ਸੂਈ ਨੇ ਆਪਣੀ ਜਿਹੜੀ ਸ਼ੇਪ ਉਹ ਪ੍ਰੋਪਰ ਲੈ ਲਈ,
ਹਾਂਜੀ, ਲਓ ਜੀ, ਇਹ ਆ ਲਓ ਜੀ, ਮਸ਼ੀਨ ਨੇ ਕੱਢਤਾ ਫਰਮਾ ਬਾਹਰ। ਲਓ
ਤੇ ਹੁਣ ਇਹਦੇ ਵਿੱਚ ਫੀਤੇ ਪਾਉਣੇ ਰਹਿ ਗਏ ਤੇ ਫਿਨਿਸ਼ਿੰਗ ਕਰਨੀ ਰਹਿ ਗਈ।
ਹੂੰ, ਬਸ ਲੇਸਿਸ ਪਾ ਕੇ ਰੈਡੀ ਹੈ ਜੀ।
ਇਹ ਆਪਾਂ ਜਿਹੜਾ ਬਾਈਟ ਜਿਹੜਾ ਆਪਾਂ ਪੰਨੀ ਲਾਉਂਦੇ ਆ, ਬਾਈਟ ਦੇ ਉੱਪਰ ਕੱਲੇ ਤੇ ਲਾਈ ਜਾਂਦੀ ਆ, ਤਾਂ ਜਿਹੜਾ ਪਿੱਛੋਂ ਜਿਹੜਾ ਬਾਈਟ ਹੁੰਦਾ ਗੰਦਾ ਨਾ ਹੋਵੇ, ਕਿਉਂਕਿ ਜਿਹੜਾ ਕੱਪੜਾ ਉਹ ਸਾਫ਼ ਨਹੀਂ ਹੁੰਦਾ, ਜਿਹੜਾ ਉੱਪਰੋਂ ਇਹ ਚੀਜ਼ ਆ ਜਿਹੜੇ ਪਲਾਸਟਿਕ ਹੈ, ਇਹਦਾ ਆਲਮੋਸਟ ਜਿਹੜੀ ਸਾਫ਼ ਹੋ ਜਾਂਦੀ ਆ।
ਹਾਂਜੀ ਜੀ ਜੀ, ਨਾ ਠੀਕ ਹੈ ਜੀ। ਇਹ ਇਹ ਸਾਫ਼ ਹੋ ਜਾਂਦੀ, ਆਲਮੋਸਟ ਸਾਫ਼ ਹੋ ਜਾਂਦੀ ਬ੍ਰਸ਼ ਵਗੈਰਾ ਮਾਰ ਕੇ ਜਾਂ ਨਾ ਕਲੀਨਿੰਗ ਕਰਕੇ।
ਹਾਂ, ਜਿਹੜੀ ਹਾਂ ਜਿਹੜੀ ਰਿਐਕਸ਼ਨ ਲੱਗਦੇ ਪੀਸ ਆਪਾਂ ਲਾਏ ਨੇ, ਸਾਫ਼ ਹੋ ਜਾਂਦੀ ਈਜੀ ਨਾਲ, ਸਾਰਾ ਪ੍ਰੋਪਰ ਸਾਫ਼ ਹੋ ਜਾਂਦਾ।
ਲਓ ਜੀ, ਨੱਬੇ ਪਰਸੈਂਟ ਪ੍ਰੋਸੈਸ ਆ ਜਿਹੜਾ ਹੋ ਗਿਆ, ਸ਼ੂਜ਼ ਰੈਡੀ ਹੋ ਗਿਆ। ਹੁਣ ਅੱਗੇ ਬਾਈ ਜੀ, ਲਓ ਜੀ, ਆਹ ਦੇਖੋ ਜੀ, ਇਹ ਮਸ਼ੀਨ ਜਿਹੜੀ ਆ ਆਪਣੇ ਆਪ ਜਿਹੜਾ ਵਿੱਚ ਫਰਮਾ ਪਾਇਆ ਬਾਹਰ ਕੱਢਦੀ ਉਹਨੂੰ।
ਹਾਂਜੀ, ਇੱਥੇ ਆ ਕੇ ਇਹਨਾਂ 'ਚ ਫੀਤੇ ਪਾਏ ਜਾਂਦੇ ਨੇ ਤੇ ਫਿਨਿਸ਼ਿੰਗ ਕੀਤੀ ਜਾਂਦੀ, ਜਿਹੜਾ ਕੋਈ ਸੋਲ ਗੰਦਾ ਹੋਇਆ ਹੋਇਆ ਜਾਂ ਕੁਝ ਵੀ ਹੋਇਆ ਹੋਇਆ, ਉਹ ਸਾਰਾ ਪ੍ਰੋਪਰ ਸਾਫ਼ ਹੋ ਜਾਂਦਾ, ਕਿਉਂਕਿ ਹੱਥ ਲੱਗਦੇ ਨੇ, ਕੰਮ ਕਰਦੇ ਨੇ ਵਰਕਰ ਨੇ, ਜਾਂ ਕਿਤੇ ਜਗ੍ਹਾ ਮਿੱਟੀ ਹੈ ਜਾਂ ਕੁਛ ਹੋਰ, ਉਹ ਗੰਦੇ ਹੋ ਜਾਂਦੇ ਨੇ ਕਈ ਵਾਰੀ।
ਜੀ ਜੀ, ਹਾਂਜੀ, ਸਫਾਈ ਕੀਤੀ ਜਾਂਦੀ। ਹੂੰ ਜੀ, ਬਿਲਕੁਲ ਜੀ, ਬਿਲਕੁਲ ਲੱਗ ਜਾਂਦਾ ਜੀ ਕੁਛ ਨਾ ਕੁਛ, ਧੱਕੇ ਨਾਲ ਹੀ ਲੱਗ ਜਾਂਦਾ ਜੀ।
ਹਾਂ, ਤਾਂ ਇੱਥੇ ਆ ਕੇ ਬਿਲਕੁਲ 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 ਇੱਥੇ ਆ ਕੇ ਪੂਰੀ ਪ੍ਰੋਪਰ ਇਹਦੀ ਫਿਨਿਸ਼ਿੰਗ ਹੋ ਜਾਂਦੀ ਹੈ, ਤਾਂ ਜਿਹੜਾ ਆਪਣਾ ਪਾਰਟ ਆ ਉਹ ਕੰਪਲੀਟ ਹੋ ਜਾਂਦਾ।
ਨਾਲੇ ਵਾਈਟ ਸੋਲ ਤੇ ਬਹੁਤ ਛੇਤੀ ਗੰਦਾ ਹੋ ਜਾਂਦਾ ਜੀ। ਬਿਲਕੁਲ ਜੀ, ਠੀਕ ਹੈ ਜੀ। ਤੇ ਇੱਕ ਬਾਈ ਆ ਜਿਹੜੇ ਵਿੱਚ ਪਤਾਵੇ ਕਹਿੰਦੇ ਇਹਨਾਂ ਨੂੰ।
ਹਾਂ, ਇਹ ਪਤਾਵੇ ਕਹਿੰਦੇ ਨੇ। ਪਤਾਵਾ ਵੀ ਜਿਹੜਾ ਆਪਾਂ ਅੱਠ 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 ਐਮ ਐਮ ਦੀ ਫੋਮ ਵਾਲਾ ਯੂਜ਼ ਕਰ ਰਹੇ ਹਾਂ, ਪ੍ਰੋਪਰ ਮੈਮਰੀ ਫੋਮ ਪਤਾਵਾ।
ਅੱਛਾ ਜੀ, ਦਿਖਾਓ ਜੀ।
ਕੋਈ ਵੀ ਆਪਾਂ ਸਿੰਗਲ ਵੀ ਇਹਦੇ ਵਿੱਚ ਪਾਰਟ ਇਦਾਂ ਦਾ ਨਹੀਂ ਯੂਜ਼ ਕਰ ਰਹੇ ਜਿਹੜਾ ਕੋਈ ਜਿਹੜਾ ਲੋਕੀ ਆਮ ਤੌਰ ਤੇ ਕੱਲੀ ਈਵਾ ਲਾ ਕੇ ਉੱਪਰ ਕੱਪੜਾ ਲਾਇਆ ਹੁੰਦਾ, ਉਹੀ ਪਤਾਵਾ ਲੋਕੀ ਯੂਜ਼ ਕਰੀ ਜਾਂਦੇ ਨੇ।
ਹਾਂਜੀ, ਅੱਛਾ ਜੀ, ਬਿਲਕੁਲ ਜੀ, ਕੁਆਲਿਟੀ ਤੇ ਕੰਮ ਕਰ ਰਹੇ ਨੇ ਬਾਈ ਜੀ।
ਆਪਾਂ ਅੱਠ ਐਮ ਐਮ ਦੀ ਫੋਮ ਆ ਪ੍ਰੋਪਰ, ਬਿਲਕੁਲ ਕੋਈ ਆਪਾਂ ਕੰਪਰੋਮਾਈਜ਼ ਨਹੀਂ ਕਰ ਰਹੇ ਕਿਸੇ ਲੈਵਲ ਤੇ।
ਤੇ ਬਾਕੀ ਬਾਈ ਜੀ ਹੁਣ ਗੱਲ ਆ ਗਈ ਅੱਗੇ ਸੇਲ ਦੀ।
ਹਾਂ,
ਹੋਲਸੇਲ ਤੇ ਕਿਵੇਂ ਆ, ਕੀ ਪ੍ਰਾਈਸਿੰਗ ਰਹਿੰਦੀ ਹੈ?
ਸੋਲ ਦੇ ਆਪਾਂ ਤੁਹਾਨੂੰ ਆਪਣਾ ਜਿਹੜਾ ਇੱਥੇ ਬਣਾਇਆ ਹੋਇਆ ਸ਼ੋਰੂਮ ਬਣਾਇਆ ਹੋਇਆ, ਉਹਦੇ ਤੁਹਾਨੂੰ ਆਪਾਂ ਪ੍ਰੋਪਰ ਇਹਦੇ ਸਾਰੇ ਜਿਹੜੇ ਆਪਣੇ ਮਾਡਲ ਨੇ ਆਲਮੋਸਟ ਆਪਾਂ ਲਾਏ ਹੋਏ ਨੇ, ਉਹ ਦਿਖਾ ਦਿੰਦੇ ਆ ਤੁਹਾਨੂੰ।
ਅੱਛਾ ਜੀ, ਹਾਂਜੀ ਹਾਂਜੀ, ਨਹੀਂ ਠੀਕ ਹੈ ਜੀ। ਜਿਹੜੇ ਜਿਹੜੇ ਮਾਡਲ ਤੁਸੀਂ ਤਿਆਰ ਕਰਦੇ ਹੋ ਸਿਲੈਕਟਿਵ, ਠੀਕ ਹੈ ਜੀ, ਉਹ ਦਿਖਾਉਂਦੇ ਆ।
ਬਿਲਕੁਲ ਬਿਲਕੁਲ,
ਤੇ ਬਾਕੀ ਪ੍ਰਾਈਸਿਸ ਦੀ ਗੱਲ ਕਰਾਂਗੇ ਬਾਈ ਜੀ ਨਾਲ।
ਹਾਂਜੀ ਹਾਂਜੀ,
ਵੀ ਬਾਈ ਜੀ ਕਿਵੇਂ ਆ, ਪੂਰੇ ਪੰਜਾਬ 'ਚ ਕਿਤੇ ਵੀ ਪਹੁੰਚਾ ਦਿੰਦੇ ਹੋ ਜਾਂ ਆਣ ਕੇ ਲੈ ਕੇ ਜਾਣਾ ਪਊ?
ਹਾਂ ਪੂਰੇ ਨਹੀਂ ਨਹੀਂ ਆਲ ਇੰਡੀਆ ਜਿੱਥੇ ਮਰਜ਼ੀ ਮਤਲਬ ਆਨਲਾਈਨ ਆਰਡਰ ਆਉਂਦਾ ਤਾਂ ਆਪਾਂ ਦੂਸਰੇ ਦਿਨ, ਜੇ ਅੱਜ ਆਰਡਰ ਆਉਂਦਾ ਤਾਂ ਦੂਸਰੇ ਦਿਨ ਆਪਾਂ ਡਿਸਪੈਚ ਕਰ ਦਿੰਦੇ ਹਾਂ ਸਾਰਾ।
ਅੱਛਾ ਜੀ, ਓਕੇ ਜੀ, ਠੀਕ ਹੈ ਜੀ।
ਹਾਂਜੀ,
ਅੱਛਾ, ਇਹਨਾਂ ਦੇ ਆ ਦਿਖਾਓ ਜੀ ਨੇੜਿਓਂ, ਇਹ ਸਾਰੇ ਮਾਡਲ ਜਿਹੜੇ ਇਹਨਾਂ ਦੇ, ਇਹਦੇ 'ਚ ਆਪਾਂ ਨੂੰ ਸਾਰੇ ਸਾਈਜ਼ ਬਾਈ ਜੀ ਕਹਿੰਦੇ ਅਵੇਲੇਬਲ ਨੇ।
ਹਾਂ, ਛੇ ਤੋਂ ਦਸ, ਜੈਂਟਸ ਦੇ ਵਿੱਚ, ਚਾਰ ਤੋਂ ਅੱਠ ਲੇਡੀ ਦੇ ਪ੍ਰੋਪਰ ਸਾਈਜ਼ ਆਪਣੇ ਕੋਲ ਸਾਰੇ ਹੈਗੇ ਨੇ, ਸਾਰੇ ਮਾਡਲ ਦੇ ਵਿੱਚ।
ਹਾਂਜੀ ਜੀ ਜੀ ਲਓ ਜੀ, ਆਹ ਕਰੀ ਚੱਲੋ ਚੈੱਕ। ਬਹੁਤ ਪਿਆਰੇ ਮਾਡਲ ਨੇ ਜੀ ਸਾਰੇ, ਆ ਦੇਖੋ।
ਬਿਲਕੁਲ ਬਿਲਕੁਲ, ਕਿਸੇ ਤਰ੍ਹਾਂ ਦਾ ਕੋਈ ਆਪਾਂ ਮਤਲਬ ਕੁਆਲਿਟੀ ਨਾਲ ਆਪਾਂ ਕੋਈ ਕੰਪਰੋਮਾਈਜ਼ ਨਹੀਂ ਕਰਕੇ ਚੱਲਦੇ।
ਹਾਂਜੀ, ਨਹੀਂ ਨਹੀਂ, ਬਿਲਕੁਲ ਠੀਕ ਹੈ ਜੀ।
ਬਿਲਕੁਲ ਪ੍ਰੀਮੀਅਮ ਕੁਆਲਿਟੀ ਦਾ ਹਰ ਇੱਕ ਚੀਜ਼ ਆਪਾਂ ਜਿਹੜਾ ਪ੍ਰੋਡਕਟ ਆ ਪ੍ਰੀਮੀਅਮ ਕੁਆਲਿਟੀ ਦਾ ਚੰਗੀ ਚੰਗਾ ਯੂਜ਼ ਕਰ ਰਹੇ ਹਾਂ, ਹਲਕਾ ਕੁਛ ਨਹੀਂ ਯੂਜ਼ ਕਰ ਰਹੇ ਆਪਾਂ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ ਲਓ ਜੀ, ਕਰੋ ਚੈੱਕ, ਆ ਸਨੀਕਰਸ ਆ ਗਏ।
ਹੂੰ
ਲਓ ਜੀ, ਇੱਧਰ ਵੀ ਕਰੋ ਚੈੱਕ ਜੀ ਉੱਪਰ। ਆ ਜਿਹੜਾ ਸਭ ਦਾ ਹਰਮਨ ਪਿਆਰਾ ਜੀ ਇਹ।
ਨਹੀਂ, ਇਹਦੇ ਇਹ ਹਲੇ ਈਵਾ ਸੋਲ ਚ ਆ ਆਲਮੋਸਟ ਜ਼ਿਆਦਾ।
ਹਾਂਜੀ,
ਇਹ ਇਹ ਵਾਲਾ ਪ੍ਰੋਡਕਟ ਆ ਸਾਡਾ, ਇਹ ਵਾਲਾ ਪ੍ਰੋਡਕਟ ਸਾਡਾ ਬ- ਮਤਲਬ ਪ੍ਰੀਮੀਅਮ ਕੁਆਲਿਟੀ 'ਚ ਬਹੁਤ ਜ਼ਿਆਦਾ ਸੇਲ ਹੋ ਰਿਹਾ।
ਅੱਛਾ ਜੀ, ਦਿਖਾਓ।
ਇਹ ਬਿਲਕੁਲ ਸੇਮ ਜਿਹੜਾ ਮਤਲਬ ਚੰਗੇ ਆਪਾਂ ਬ੍ਰਾਂਡ 'ਚ ਕਹਿ ਸਕਦੇ, ਜਿਹਦੀ ਐਸ ਲੱਗੀ ਹੋਈ ਯੂਜ਼ ਕਰਦੇ, ਚਲੋ ਆਪਾਂ ਨਾਂ ਨਹੀਂ ਯੂਜ਼ ਕਰਦੇ, ਉਹਦਾ ਲਗਭਗ ਬਵੰਜਾ ਤਰਵੰਜਾ ਸੌ ਦੀ ਰੇਂਜ ਦਾ ਇਹ ਵਾਲਾ ਸੇਮ ਸੋਲ ਸੇਮ ਕੁਆਲਿਟੀ।
ਅੱਛਾ ਜੀ, ਹਾਂ ਹਾਂਜੀ ਹਾਂ ਹਾਂ ਜੀ ਹਾਂਜੀ ਹਾਂਜੀ ਠੀਕ ਹੈ ਜੀ, ਆਉਂਦਾ ਜੀ। ਠੀਕ ਹੈ ਜੀ।
ਉਸ ਤੋਂ ਆਪਾਂ ਮਤਲਬ ਇੱਕ ਆਪਾਂ ਇਹ ਕਹਿੰਦੇ ਵੀ ਆਪਾਂ ਵੀਹ ਇੱਕੀ ਵਾਲਾ ਵੀ ਯੂਜ਼ ਨਹੀਂ ਕਰ ਸਕਦੇ, ਉੱਨੀ ਇੱਕੀ ਵਾਲਾ ਯੂਜ਼ ਨਹੀਂ ਕਰ ਸਕਦੇ, ਆਪਾਂ ਮਤਲਬ ਇੱਕੀ ਇੱਕੀ ਚ ਯੂਜ਼ ਕਰਕੇ ਚੱਲਾਂਗੇ, ਬਰਾਬਰ ਦਾ ਕੰਫਰਟ ਹੋਊਗਾ ਇਹਦੇ ਵਿੱਚ।
ਹਾਂਜੀ, ਬਿਲਕੁਲ ਜੀ, ਠੀਕ ਹੈ ਜੀ। ਜੀ ਅੱਛਾ, ਤੇ ਕਿੰਨੇ ਦਾ ਕੀ ਪ੍ਰਾਈਸਿੰਗ ਰਹਿੰਦੀ ਹੈ ਜੀ ਇਹਨਾਂ ਦੀ?
ਇਹ ਲਗਭਗ ਆਪਾਂ ਜਿਹੜਾ ਆਪਣੇ ਕੋਲ ਸਟਾਰਟ ਹੋ ਜਾਂਦਾ ਸਾਢੇ ਚਾਰ ਸੌ ਤੋਂ ਦੀ ਰੇਂਜ ਤੋਂ, ਜਿਹੜਾ ਆਪਾਂ ਰਿਟੇਲ ਚ ਆਪਾਂ ਜਿਹੜਾ ਇੱਥੇ ਕਸਟਮਰ ਨੂੰ ਦਿੰਦੇ ਆ ਜਾਂ ਆਨਲਾਈਨ ਕੋਈ ਕਸਟਮਰ ਵੱਲੋਂ ਮੰਗਵਾਉਂਦਾ, ਉਹ ਸਾਢੇ ਚਾਰ ਸੌ ਦੀ ਰੇਂਜ ਤੋਂ ਜਿਹੜੀ ਆਪਣੇ ਕੋਲ ਸਟਾਰਟਿੰਗ ਹੋ ਜਾਂਦੀ ਹੈ।
ਹਾਂਜੀ, ਅੱਛਾ ਜੀ, ਅੱਛਾ ਜੀ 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 ਸਟਾਰਟਿੰਗ, ਬਾਕੀ ਅੱਗੇ ਅੱਗੇ ਰੇਟ ਅਕੋਰਡਿੰਗ ਟੂ ਹਨਾ ਡਿਜ਼ਾਈਨ, ਅਕੋਰਡਿੰਗ ਟੂ ਸਾਈਜ਼।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਲਓ ਜੀ, ਸਾਢੇ ਚਾਰ ਸੌ ਰੁਪਏ ਤੋਂ ਸ਼ੂਜ਼ ਇਹਨਾਂ ਕੋਲ ਸ਼ੁਰੂ ਨੇ ਤੇ ਐਡਰੈਸ ਤੁਹਾਨੂੰ ਬਾਈ ਜੀ ਨੇ ਦੱਸਿਆ।
ਇਹਦੇ ਚ ਇਹ ਇਹ ਵਾਲੀ ਇਹ ਵਾਲੀ ਕੁਆਲਿਟੀ ਹੋ ਗਈ ਜਿਹੜੀ ਅੱਜ ਅੱਜ ਦੀ ਡੇਟ 'ਚ ਬਹੁਤ ਜ਼ਿਆਦਾ ਮੁੜਦੇ ਕੁੜਤੇ ਪਜਾਮੇ ਨਾਲ, ਜੀਨਸ ਵਗੈਰਾ ਨਾਲ ਜੀ ਦੋਨੇ ਇਹ ਇਹ ਤੇ ਸਾਡੇ ਪ੍ਰੋਡਕਟ ਇਹ ਇਦਾਂ ਦੇ ਨੇ ਜਿਹੜੇ ਹੱਥ ਕੋਲ ਪੂਰੇ ਨਹੀਂ ਹੋ ਰਹੇ।
ਹੂੰ ਚੱਲਦੇ ਨੇ ਜੀ, ਬਿਲਕੁਲ ਬਿਲਕੁਲ ਜੀ। ਲਓ ਜੀ, ਕਰੋ ਚੈੱਕ। ਬਾਕੀ ਬਾਈ ਜੀ ਸਾਰੇ ਸ਼ੂਜ਼ ਤੁਹਾਡੇ ਸੋਹਣੇ ਨੇ, ਕਲਰ ਆ ਵੀ ਵਧੀਆ ਜੀ, ਆ ਵੀ ਸੋਹਣਾ ਕਲਰ ਹੈ ਜੀ।
ਹਾਂ ਬਿਲਕੁਲ
ਬਾਕੀ ਆਪੋ ਆਪਣੀ ਚੁਆਇਸ ਹੁੰਦੀ ਹੈ ਨਾ, ਕੋਈ ਕਿਵੇਂ ਜਿਹਾ।
ਬਿਲਕੁਲ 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 ਬਿਲਕੁਲ, ਕਿਸੇ ਨੂੰ ਕੁਛ ਅੱਛਾ ਲੱਗਦਾ, ਜਿਵੇਂ ਟਿਊਬ ਸੋਲ ਦੇ ਵਿੱਚ ਆ ਗਿਆ ਹਨਾ, ਮਤਲਬ ਯੰਗ ਜਨਰੇਸ਼ਨ ਆ ਥੋੜੀ ਜ਼ਿਆਦਾ, ਉਹਨੂੰ ਟਿਊਬ ਸੋਲ ਨੂੰ, ਹਾਂ ਬਿਲਕੁਲ ਟਿਊਬ ਸੋਲ ਨੂੰ ਜ਼ਿਆਦਾ ਲਾਈਕ ਕਰਦੇ ਨੇ।
ਹਾਂਜੀ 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 ਹਾਂਜੀ, ਉਹ ਗਲੋਸੀ ਜਿਹਾ ਥੋੜਾ ਸੋਲ ਹੋ ਗਿਆ ਦਾ ਜੀ। ਹਾਂਜੀ, ਆ ਆ ਗਿਆ ਜੀ ਲੇਡੀਜ਼।
ਲੇਡੀ ਚ ਆ ਗਿਆ ਤਾਂ ਆਪਾਂ ਇਹਨੂੰ ਪਿੰਕ ਪਿੰਕ ਟੱਚ ਦੇ ਦਿੰਦੇ ਆ, ਨੇਵੀ ਬਲੂ ਨਾਲ ਪਿੰਕ ਆ ਗਿਆ ਹਨਾ, ਇੱਥੇ ਗ੍ਰੇ ਨਾਲ ਜਿਹੜਾ ਪਿੰਕ ਕਲਰ ਦਿੱਤਾ ਗਿਆ, ਤਾਂ ਆਪਣੇ ਇਹਦੇ ਨਾਲ ਇਦਾਂ ਦਾ ਆ ਗਿਆ ਥੋੜਾ ਜਿਹਾ ਬਾਬਾ ਸੇਠ ਜੀ ਤੇ ਜਿਹਨੂੰ ਆਪਾਂ ਕਹਿ ਦਿੰਦੇ ਆ ਹਨਾ, ਤਾਂ ਲੋਕੀ ਯੂਜ਼ ਕਰਦੇ, ਤਾਂ ਫੁੱਲ ਬਲੈਕ ਦੇ ਵਿੱਚ ਲੇਡੀ ਚ ਆ ਗਿਆ।
ਹਾਂ ਜੀ, ਬਿਲਕੁਲ ਜੀ, ਉਹ ਆ ਗਿਆ ਜੀ ਉੱਪਰ। ਹੂੰ ਹਾਂਜੀ ਹਾਂਜੀ, ਲਓ ਜੀ ਜੀ।
ਤਾਂ ਇਦਾਂ ਦੀਆਂ ਮਤਲਬ ਆਪਣੇ ਕੋਲ ਆਈਟਮ ਆਪਣੇ ਕੋਲ ਹਰ ਤਰ੍ਹਾਂ ਦੀ ਆ।
ਨਹੀਂ ਨਹੀਂ, ਬਿਲਕੁਲ ਸਹੀ ਹੈ, ਮੈਂ ਦੇਖ ਲਿਆ ਜੀ।
ਕੋਈ ਕਿਸੇ ਲੈਵਲ ਦੇ, ਜਿਵੇਂ ਹੁਣ ਕੋਈ ਜ਼ਿਆਦਾ ਜਿਹੜੇ ਥੋੜੇ ਜਿਹੇ ਓਵਰੇਜ ਪਾਉਂਦੇ ਨੇ, ਜਿੱਦਾਂ ਦਾ ਇਹ ਸ਼ੂਜ਼ ਆ, ਇਹ ਸ਼ੂਜ਼ ਦੇ ਵਿੱਚ ਇੰਨੀਆਂ ਜ਼ਿਆਦਾ ਜੇ ਕਿਸੇ ਦੀ ਗੋਡਿਆਂ ਦੀ ਪ੍ਰੋਬਲਮ ਆ ਜਾਂ ਕੋਈ ਹੋਰ ਪ੍ਰੋਬਲਮ ਆ, ਤਾਂ ਮਤਲਬ ਇਦਾਂ ਫੀਲ ਹੀ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ, ਆਹ ਦੇਖੋ।
ਤੁਹਾਡੀ ਜਿਹੜੀ ਪੰਜਾਹ ਪਰਸੈਂਟ ਮਤਲਬ ਪ੍ਰੋਬਲਮ ਉਹ ਸੋਲਵ ਹੋ ਜਾਂਦੀ ਹੈ, ਇੰਨਾ ਸੌਫਟਨੈਸ ਆ।
ਹੂੰ ਬਿਲਕੁਲ ਜੀ, ਬਿਲਕੁਲ। ਅੱਛਾ, ਆਹ ਤਾਂ ਹੈਗਾ ਹੀ ਹੈ ਵਿੱਚ ਜਿਹੜਾ ਤੁਸੀਂ ਲਾਇਆ ਨਾ ਇਹਦੇ ਪਤਾਵਾ ਕਹਿ ਲਓ ਜਿਹਨੂੰ, ਪਤਾਵਾ ਹੀ ਕਹਿੰਦੇ ਆ ਜੀ।
ਹਾਂ ਬਿਲਕੁਲ, ਪਤਾਵਾ ਬਿਲਕੁਲ ਬਿਲਕੁਲ, ਇਨਸੋਲ ਕਹਿ ਲਓ ਜਾਂ ਪਤਾਵਾ ਕਹਿ ਲਓ।
ਆਹ ਦੇਖੋ ਇਨਸੋਲ, ਹਾਂਜੀ, ਆਹ ਦੇਖੋ ਇਨਸੋਲ ਜਿਹੜਾ ਬਹੁਤ ਵਧੀਆ ਜੀ, ਸੌਫਟ ਹੈ ਪੂਰਾ।
ਹਾਂ ਪੂਰਾ ਆਪਾਂ ਦੇਖੇ ਸੀ ਪਿੱਛੇ ਜਿਹੜਾ ਆਪਾਂ ਲੋਕੀ ਕਿਹਾ ਆਹ ਚੀਜ਼ ਦਿਖਾਉਂਦੇ ਨੇ ਵੀ ਪੂਰਾ ਸਾਡਾ ਵਿੱਚੋਂ ਸਿਲਾਈ ਆ, ਤਾਂ ਪ੍ਰੋਪਰ ਆਪਣੇ ਕੋਲ ਸਿਲਾਈ ਤੋਂ ਬਿਨਾਂ ਬਣਦੀ ਨਹੀਂ ਵੀ ਆਪਾਂ ਪੇਸਟਿੰਗ ਵਾਲਾ ਬਣਾਉਂਦੇ ਹੋਈਏ ਹਨਾ, ਇਨਸੋਲ ਪ੍ਰੋਪਰ ਹੋਊਗਾ, ਪਿੱਛੇ ਅਸੀਂ ਗੱਦੀ ਦਿੱਤੀ ਹੋਈ ਹੈ ਹਰ ਇੱਕ ਸ਼ੂਜ਼ ਦੇ ਹਨਾ, ਤਾਂ ਇਹ ਇਹ ਨਹੀਂ ਹੈਗਾ ਵੀ ਆਪਣੇ ਮਤਲਬ ਪੈਰ 'ਚ ਪਾ ਕੇ ਕਿਸੇ ਨੂੰ ਮਤਲਬ ਹਾਰਡਨੈਸ ਫੀਲ ਹੋਊ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਨਹੀਂ ਠੀਕ ਹੈ ਜੀ, ਬਿਲਕੁਲ ਜੀ। ਹਾਂਜੀ, ਨਹੀਂ ਨਹੀਂ ਠੀਕ, ਪੂਰਾ ਕੰਫਰਟ ਫੀਲ ਹੋਊਗਾ ਜੀ।
ਬਿਲਕੁਲ ਬਿਲਕੁਲ ਹੰਡਰਡ ਪਰਸੈਂਟ।
ਹਾਂਜੀ, ਲਓ ਜੀ, ਇਹ ਇਹਨਾਂ ਦੇ ਸਾਰੇ ਡਿਜ਼ਾਈਨ ਨੇ। ਬਾਕੀ ਤੁਸੀਂ ਇੱਥੇ ਆਓ, ਤੁਹਾਨੂੰ ਹਰ ਤਰ੍ਹਾਂ ਦੇ ਮਿਲਣਗੇ। ਤੇ ਬਾਈ ਜੀ ਐਡਰੈਸ ਤੁਸੀਂ ਦੱਸਤਾ ਸੀਗਾ।
ਹਾਂ ਐਡਰੈਸ ਰਿਟੇਲ ਬਿਲਕੁਲ।
ਹੋਲਸੇਲ ਤੇ ਫਿਰ ਕਿਵੇਂ ਤੁਸੀਂ ਘੱਟ ਤੋਂ ਘੱਟ ਕਿੰਨਾ ਜਿਹੜਾ ਦਿੰਦੇ ਹੋ ਮਾਲ ਜਿਵੇਂ ਨਾ ਹੋਲ?
ਦੇਖੋ ਹੋਲਸੇਲ ਦਾ ਜਿਹੜਾ ਚਲੋ ਆਪਾਂ ਨਹੀਂ ਔਨ ਕੈਮਰਾ ਆਪਾਂ ਦੱਸ ਸਕਦੇ ਦੁਕਾਨਦਾਰਾਂ ਨੂੰ ਕਿ ਅਹ, ਇਹਦੇ 'ਚ ਇਤਰਾਜ਼ ਹੋ ਜਾਂਦਾ ਨਾ।
ਜੀ ਹਾਂਜੀ ਨਹੀਂ ਹਾਂਜੀ ਨਹੀਂ, ਉਹ ਤੁਹਾਡਾ ਚਲੋ ਹੁੰਦਾ ਜੀ ਆਪਣਾ ਬਿਜ਼ਨਸ ਦਾ ਸਿਸਟਮ ਹੁੰਦਾ।
ਤਾਂ ਜਿਹੜਾ ਆਪਾਂ ਰਿਟੇਲ ਦਾ, ਰਿਟੇਲ ਆਪਣੇ ਕੋਲ ਸਾਢੇ ਚਾਰ ਸੌ, ਚਾਰ ਸੌ ਤੋਂ ਵੀ ਸਟਾਰਟ ਹੋ ਜਾਂਦਾ।
ਜੀ ਜੀ
ਚਾਰ ਸੌ, ਸਾਢੇ ਚਾਰ ਸੌ ਤੋਂ ਸਟਾਰਟ ਹੋ ਕੇ ਲਗਭਗ ਗਿਆਰਾਂ ਬਾਰਾਂ ਸੌ ਤੇ ਆਪਾਂ ਆਲਮੋਸਟ ਜਿਹੜਾ ਕਲੋਜ਼ ਹੋ ਜਾਂਦਾ।
ਠੀਕ ਹੈ ਜੀ।
ਹਾਂ, ਮਤਲਬ ਪ੍ਰੀਮੀਅਮ ਕੁਆਲਿਟੀ ਦਾ ਆਪਾਂ ਯੂਜ਼ ਕਰਦੇ ਹਾਂ। ਕੋਈ ਚੀਜ਼ ਜਿਹੜਾ ਤੁਹਾਨੂੰ ਅਦਰ ਕੰਪਨੀ ਦੇ ਵਿੱਚ, ਚੰਗੀ ਕੰਪਨੀ 'ਚ ਲਗਭਗ ਪੰਜ ਹਜ਼ਾਰ, ਛੇ ਹਜ਼ਾਰ ਦਾ ਮਿਲੂਗਾ, ਉਹ ਆਪਣੇ ਕੋਲ ਸੱਤ ਅੱਠ ਸੌ ਦੀ ਰੇਂਜ ਦੇ ਵਿੱਚ ਕੰਪਲੀਟ ਹੋ ਜਾਂਦਾ ਸਾਰਾ ਕੁਝ।
ਹਾਂਜੀ ਜੀ ਜੀ ਬਿਲਕੁਲ। ਅੱਛਾ ਬਾਈ ਜੀ, ਜਿਵੇਂ ਹੋਲਸੇਲ ਵਾਲੇ ਆ, ਸਾਈਜ਼ ਵਾਈਜ਼ ਇਸ਼ੂ ਹੁੰਦਾ ਨਾ ਵੀ ਛੇ ਸੱਤ, ਕਿਵੇਂ ਤੁਸੀਂ ਉਹਨਾਂ ਨੂੰ ਕਿਵੇਂ ਦਿੰਦੇ ਹੋ ਸਾਈਜ਼?
ਨਹੀਂ, ਉਹ ਸੈੱਟ ਵਾਈਜ਼ ਦੇਣਾ ਪੈਂਦਾ ਪੂਰਾ, ਛੇ ਤੋਂ ਦਸ ਪੂਰਾ ਸੈੱਟ ਵਾਈਜ਼ ਹੁੰਦਾ, ਪੂਰਾ ਸੈੱਟ।
ਅੱਛਾ, ਸੈੱਟ ਜਿਵੇਂ ਪੂਰਾ ਸੈੱਟ, ਮਤਲਬ ਇੱਕ ਸੈੱਟ ਦੇ ਵਿੱਚ ਜਿਵੇਂ ਮੰਨ ਲਓ ਛੇ ਜਾਂ ਸੱਤ ਅੱਠ।
ਅੱਠ ਪੀਸ ਹੁੰਦੇ ਨੇ, ਛੇ ਤੇ ਦਸ ਦਾ ਸਿੰਗਲ ਸਿੰਗਲ ਪੀਸ ਹੁੰਦਾ, ਸੱਤ ਅੱਠ ਨੌਂ ਦਾ ਜਿਹੜਾ ਹੁੰਦਾ ਉਹ ਡਬਲ ਪੀਸ ਹੁੰਦਾ।
ਅੱਛਾ ਜੀ, ਓਕੇ, ਕਿਉਂਕਿ ਛੇ ਤੇ ਦਸ ਘੱਟ ਲੱਗਦੇ ਆ ਸਾਈਜ਼, ਦਸ ਕੋਈ ਹੁੰਦਾ ਏਡੇ ਲੰਮੇ ਪੈਰ, ਜ਼ਿਆਦਾ ਸੱਤ ਅੱਠ ਨੌਂ ਤੱਕ ਰਹਿ ਜਾਂਦੇ ਆ ਨਾ ਜੀ।
ਬਿਲਕੁਲ ਬਿਲਕੁਲ, ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਨੰਬਰ ਬਾਈ ਜੀ ਦਾ ਆ ਗਿਆ, ਤੇ ਬਾਕੀ ਇਹਨਾਂ ਨੇ ਤੁਹਾਨੂੰ ਦੱਸਤਾ ਕਿੱਥੇ ਇਹਨਾਂ ਦੀ ਜਿਹੜਾ ਫੈਕਟਰੀ ਹੈ।
ਹਾਂ, ਤੁਸੀਂ ਆਨਲਾਈਨ ਵੀ ਸੇਲ ਜਾ ਕੇ ਪਰਚੇਜ ਕਰ ਸਕਦੇ ਹੋ। ਸਾਡੀ ਇਹ ਡੱਬੇ ਦੇ ਉੱਪਰ ਵੈਬਸਾਈਟ ਦਿੱਤੀ ਹੋਈ ਆ, W W W dot sudbury dot in ਵੈਬਸਾਈਟ ਤੇ ਤੁਸੀਂ ਜਾ ਕੇ ਇਹਨੂੰ ਪ- ਹਾਂ ਬਿਲਕੁਲ, ਕੋਈ ਵੀ ਚੀਜ਼ ਜਾ ਕੇ ਸਾਡੇ ਜਿਹੜਾ ਸਾਰੇ ਪ੍ਰੋਡਕਟ ਇਹਦੇ ਉੱਪਰ ਆਲਮੋਸਟ ਸਾਡੇ ਪਏ ਹੋਏ ਨੇ, ਤਾਂ ਤੁਸੀਂ ਪਰਚੇਜ ਕਰ ਸਕਦੇ ਹੋ।
ਹਾਂਜੀ, ਦੇਖੋ ਜੀ, ਜੀ ਡਾਟ ਇਨ ਜੀ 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 ਆਨਲਾਈਨ ਤੁਸੀਂ ਮੰਗਵਾ ਸਕਦੇ ਹੋ ਜੀ।
ਬਿਲਕੁਲ ਬਿਲਕੁਲ
ਠੀਕ ਹੈ ਜੀ। ਸੋ ਬਾਕੀ ਬਾਈ ਜੀ ਤੁਹਾਡਾ ਸਾਰਾ ਸਿਸਟਮ ਬਹੁਤ ਵਧੀਆ ਲੱਗਾ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ।
ਬਿਲਕੁਲ, thank you, thank you, okay.
ਹਾਂਜੀ, ਚਲੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਵੱਧ ਤੋਂ ਵੱਧ ਜੀ, ਤਾਂ ਜੋ ਸਾਰਿਆਂ ਨੂੰ ਜਿਹੜਾ ਪਤਾ ਲੱਗ ਸਕੇ ਵੀ ਆਪਣੇ ਪੰਜਾਬ ਦੇ ਵਿੱਚ ਕਿੱਥੇ ਜਿਹੜੇ ਸ਼ੂਜ਼ ਬਣਦੇ ਨੇ ਜੀ, ਤੇ ਵਧੀਆ ਚੀਜ਼ ਜਿਹੜੀ ਮਿਲਦੀ ਆ। ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ।